ਪਤਾ ਨਹੀਂ, ਘਰ ਬੈਠਿਆਂ ਦਾ ਬਿਲਕੁਲ ਮਨ ਨਹੀਂ ਲੱਗਦਾ ਪਿਆ। ਉੱਥੇ ਮੈਂ ਸਗੋਂ ਚੱਲ ਜਾਂਦੀ ਹੁੰਦੀ ਹਾਂ, ਸਕੂਲ ਚੱਲ ਜਾਂਦੀ ਹੁੰਦੀ ਹਾਂ ਤੇ ਚੱਲ ਮੇਰਾ ਵੀ ਮਤਲਬ ਜੋਬ ਦਾ ਵਧੀਆ ਸਰੀ ਜਾਂਦਾ ਸੀ ਤੇ ਟਾਈਮ ਪਾਸ ਵੀ ਵਧੀਆ ਹੋ ਜਾਂਦਾ ਸੀ। ਹੁਣ ਇੱਥੇ ਬੈਠੀ ਦਾ ਕੰਮ ਫਟਾਫਟ ਹੋ ਕੇ ਅਸੀਂ ਦੋਵੇਂ ਜਣੀਆਂ ਵਿਹਲੀਆਂ ਹੋ ਜਾਂਦੀਆਂ ਟਾਈਮ ਨਾਲ ਹੀ। ਘਰੇ ਨਾ ਬੈਠੀ ਨਾ ਮੈਂ ਸਾਰਾ ਦਿਨ ਬੋਰ ਹੋ ਜਾਂਦੀ ਹਾਂ, ਕੀ ਕਰਾਂ, ਕਦੀ ਕਿਸੇ ਨਾਲ ਗੱਲ ਕਰ, ਕਦੀ ਕਿਸੇ ਨਾਲ ਗੱਲ ਕਰ, ਤੇ ਕੰਮ ਕਰਕੇ ਵੀ ਜਲਦੀ ਜਲਦੀ ਫ੍ਰੀ ਹੋ ਜਾਈਦਾ ਵਾ। ਤੇ ਉੱਥੇ ਤਾਂ ਚੱਲ ਉਦੋਂ ਮੈਂ ਡਿਊਟੀ ਕਰ ਲੈਂਦੀ ਹੁੰਦੀ ਹਾਂ ਤੇ ਹੁਣ ਵਿਹਲੀ ਦਾ ਰਹਿਣ ਦਾ ਮਨ ਵੀ ਨਹੀਂ ਕਰਦਾ, ਨਾ ਹੀ ਟਾਈਮ ਪਾਸ ਹੁੰਦਾ ਵਾ, ਦਿਨ ਹੀ ਬੜੇ ਲੰਬੇ ਲੱਗਦੇ ਆ। ਏਦਾਂ ਕਰਦੀ ਆ, ਮੈਂ ਮੰਮਾ ਨਾਲ ਗੱਲ ਕਰਦੀ ਆ, ਉਹਨਾਂ ਨੂੰ ਕਹਿੰਦੀ ਆ ਕਿ ਮੈਂ ਡਿਊਟੀ ਜੁਆਇਨਿੰਗ ਕਰਨੀ ਆ, ਚੱਲ ਫੇਰ ਟੀਚਿੰਗ ਸਟਾਰਟ ਕਰ ਲੈਂਦੀ ਆ ਤੇ ਚੱਲ ਮੇਰਾ ਵੀ ਮਨ ਲੱਗਾ ਰਹੂਗਾ ਤੇ ਨਾਲੇ ਟਾਈਮ ਪਾਸ ਵੀ ਵਧੀਆ ਹੋ ਜਾਇਆ ਕਰੂਗਾ। ਜੇ ਮੰਮਾ ਮੰਨ ਜਾਂਦੇ ਆ, ਚੱਲ ਮੈਂ ਮੰਮਾ ਨੂੰ ਕਹਿ ਕੇ ਵੇਖਨੀ ਆ ਕਿ ਮੈਂ ਟੀਚਿੰਗ ਜੁਆਇਨ ਕਰ ਲਾਂ। ਜੇ ਕਹਿਣਗੇ ਤਾਂ ਫਿਰ ਮੈਂ ਫਾਰਮ ਫਿਲ ਭਰ ਦਿੰਦੀ ਆ। ਮੰਮਾ।
ਆਜੋ ਬੇਟਾ।
ਕੀ ਕਰਨ ਦੇ ਹੋ?
ਕੁਛ ਨਹੀਂ ਰਾਜੇ, ਮੈਂ ਪਾਠ ਕਰਕੇ ਹਟੀ ਪੁੱਤ।
ਅੱਛਾ ਅੱਛਾ, ਠੀਕ ਆ।
ਤੁਸੀਂ ਸੁਣਾਓ ਕਿੱਦਾਂ, ਕੀ ਕਰਨ ਦੀ ਸੀ?
ਕੁਛ ਨੀ, ਮੈਂ ਵੀ ਅੰਦਰੋਂ ਬੈਠੀ ਆਈ ਸੀ।
ਕਿਚਨ ਦਾ ਹੋ ਗਿਆ ਰਾਜੇ ਕੰਮ?
ਹਾਂਜੀ, ਸਾਰਾ ਹੋ ਗਿਆ ਜੀ।
ਠੀਕ ਆ, ਉਹ ਦੇਖ ਲੈਣਾ ਸੀ ਪੁੱਤ, ਸਬਜ਼ੀ ਵਗੈਰਾ ਵੇਖ ਲੈਣੀ ਸੀ ਸਬਜ਼ੀ।
ਸਬਜ਼ੀ ਦਾ ਬਣਾ ਲਈ ਆ, ਬਸ ਫੁਲਕੇ ਲਾਉਣ ਵਾਲੇ ਉਹ, ਮੈਂ ਕਿਹਾ ਥੋੜੇ ਚਿਰ ਨੂੰ ਜਦੋਂ ਆਪਾਂ ਖਾਣੇ ਉਦੋਂ ਹੀ ਆ ਬਣਾ ਲਾਂਗੇ।
ਚਲ ਕਵਲ ਆਉਂਦਾ ਫਿਰ ਲਾ ਲਈ।
ਨਹੀਂ, ਮੇਰੇ ਖਿਆਲ ਕਵਲ ਨੇ ਅੱਜ ਨਹੀਂ ਆਣਾ ਹੈਗਾ, ਉਹਨਾਂ ਨੇ ਫੋਨ ਕੀਤਾ ਸੀ, ਅੱਜ ਨਾਈਟ ਹੈ ਉਹਨਾਂ ਦੀ।
ਅੱਛਾ।
ਹਾਂਜੀ, ਆਪਾਂ ਹੀ ਦੋਣੇ ਅੱਜ।
ਆਉਣਾ ਕਿਉਂ ਨਹੀਂ ਹੈ ਪੁੱਤ, ਫਿਰ ਘਰ ਆਪਾਂ ਇਕੱਲੇ ਰਵਾਂਗੇ?
ਅੱਜ ਫਿਰ ਰਹਿਣਾ ਪੈਣਾ, ਕਹਿੰਦੇ ਅਚਾਨਕ ਨਾਈਟ ਡਿਊਟੀ ਸ਼ਿਫਟ ਨਾਈਟ ਮਤਲਬ ਲੱਗ ਗਈ।
ਅੱਛਾ, ਚੱਲ ਕੋਈ ਨਹੀਂ ਆ, ਉਹਨੂੰ ਕਹਿਣਾ ਸੀ ਕੋਈ ਗੱਲ ਨਹੀਂ ਆ।
ਹਾਂਜੀ।
ਦਰਵਾਜ਼ੇ ਦੂਜੇ ਬੰਦ ਕਰੋ, ਕੈਮਰੇ ਲੱਗੇ, ਏਡੀ ਕੋਈ ਟੈਨਸ਼ਨ ਹੁੰਦੀ ਤੇ ਹੈ ਨਹੀਂ ਆ। ਪਰ ਚੱਲ ਆਦਤ ਜੀ ਪੈ ਗਈ ਨਾ, ਜਿੱਦਾਂ ਰੋਜ਼ ਘਰ ਆ ਜਾਂਦਾ ਵਾ ਤੇ ਫਿਰ ਏਦਾਂ ਹੁੰਦਾ ਵਾ ਵੀ ਨਾ ਘਰ ਆਵੇ।
ਹਾਂਜੀ। ਕਦੀ ਨਾਈਟ ਮਤਲਬ ਡਿਊਟੀ ਲਵਾਈ ਨਹੀਂ ਨਾ, ਤਾਂ ਟੈਨਸ਼ਨ ਜੀ ਹੁੰਦੀ ਤੁਹਾਨੂੰ।
ਆਹੋ, ਇਹ ਤਾਂ ਗੱਲ ਸਹੀ ਹੈ, ਨਾਈਟ ਲੱਗੀ ਨਹੀਂ ਨਾ ਉਹਦੀ ਕਦੀ ਵੀ।
ਹਾਂਜੀ। ਤੁਹਾਡੇ ਨਾਲ ਕੋਈ ਗੱਲ ਕਰਨੀ ਆ।
ਨਾਲ ਤੈਨੂੰ ਪਤਾ। ਹਾਂਜੀ ਪੁੱਤ, ਕਰੋ, ਦੱਸੋ।
ਮੈਂ ਕਿਹਾ ਸਾਰਾ ਦਿਨ ਆਪਾਂ ਫ੍ਰੀ ਹੋ ਜਾਂਦੇ ਟਾਈਮ ਨਾਲ ਕੰਮ ਕਰਕੇ।
ਆਹ ਕੰਮ ਤੈਨੂੰ ਪਤਾ ਇੰਨਾ ਹੁੰਦਾ ਨਹੀਂ ਹੈ ਰਾਜੇ।
ਤੁਹਾਨੂੰ ਪਤਾ ਵਾ ਕਿ ਮੈਂ ਉੱਥੇ ਡਿਊਟੀ ਦਾ ਮਤਲਬ ਟੀਚਿੰਗ ਦਾ ਕੰਮ ਮਤਲਬ ਕਰਦੀ ਹੁੰਦੀ ਹਾਂ, ਸਕੂਲ ਜੌਬ ਕਰਦੀ ਹੁੰਦੀ ਆ।
ਹੂੰ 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 ਪਤਾ।
ਤੇ ਮੇਰਾ ਇਰਾਦਾ ਵਾ ਕਿ ਮੈਂ ਹੁਣ ਵੀ ਫਾਰਮ ਫਿਲ ਕਰਦਾ ਟੀਚਿੰਗ ਦੇ।
ਹਾਂ ਬੇਟਾ, ਨੋ ਪ੍ਰੋਬਲਮ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਕਰੋ ਆਪਣਾ। ਸਾਡੇ ਇੱਥੇ ਲਾਗੇ ਨਾ ਕਾਫੀ ਹੈਗੇ ਆ, ਇੱਕ ਤੇ ਪੰਡਿਤ ਮੋਹਨ ਲਾਲ ਆ, ਇੱਥੇ ਕਨਵੈਂਟ ਸਕੂਲ ਵੀ ਹੈਗਾ ਆ ਹਨਾ, ਤੇ ਇੱਥੇ DDSI ਆ ਸਾਰੇ ਹੀ।
ਠੀਕ ਠੀਕ ਆ। ਮੇਰਾ ਇਰਾਦਾ ਵਾ ਕਿ ਪੰਡਿਤ ਮੋਹਨ ਲਾਲ ਜਾਂ ਕਰਕੇ ਅਪਲਾਈ ਦੇਖ ਲਾਂ।
ਹਾਂ, ਇੱਥੇ ਅਪਲਾਈ ਕਰ ਲੈ, ਸਭ ਤੋਂ ਵਧੀਆ ਆ, ਲਾਗੇ ਆ।
ਲਾਗੇ ਆ ਨਾਲੇ।
ਹਾਂ, ਲਾਗੇ ਕਰੋ ਬੱਚੇ, ਕੋਈ ਗੱਲ ਨਹੀਂ ਆ। ਕਿਉਂਕਿ ਵਿਹਲੇ ਰਹਿਣਾ ਵੀ ਕੀ ਕਰਨਾ ਵਾ ਘਰ, ਉਹੀ ਕੰਮ ਹੈ।
ਚਲੋ ਠੀਕ ਆ। ਉਹੀ ਨਾ, ਸਾਰਾ ਦਿਨ ਬੋਰ ਹੋ ਜਾਂਦੀ ਆ ਤੇ ਮੈਂ ਕਿਹਾ ਚੱਲ ਟੀਚਿੰਗ ਦਾ ਕੰਮ ਮਤਲਬ ਵਧੀਆ ਜੌਬ ਹੋ ਜੂਗੀ ਤੇ ਚੱਲ ਵਧੀਆ ਆਪਣਾ ਵੀ ਟਾਈਮ ਪਾਸ ਹੋ ਜੂਗਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਕਰਨਾ ਚਾਹੀਦਾ ਪੁੱਤ ਕੁਛ ਨਾ ਕੁਛ, ਵਿਹਲੇ ਨਹੀਂ ਰਹਿਣਾ ਹਨਾ, ਵਿਹਲੇ ਰਹਿ ਕੇ ਕੀ ਸਾਡੇ ਟਾਈਮ ਪਾਸ ਹੀ ਨਹੀਂ ਹੁੰਦਾ।
ਹਾਂਜੀ। ਚਲੋ ਫਿਰ ਮੈਂ ਅਪਲਾਈ ਕਰ ਦਿੰਦੀ ਆ।
ਹਾਂ, ਤੂੰ ਕਰ।
ਇੱਕ ਵਾਰ ਮੈਂ ਕਿਹਾ ਕਵਲ ਨੂੰ ਪੁੱਛ ਲੈਂਦੀ ਨਾ।
ਕੋਈ ਗੱਲ ਨਹੀਂ ਬੱਚੇ, ਮੈਂ ਕਹਿ ਦਿੱਤਾ ਤੇ ਕਵਲ ਨੂੰ ਕੀ ਕਹਿਣਾ ਆ। ਤੁਸੀਂ ਏਦਾਂ ਕਰੋ ਕਿ ਰਿਜ਼ਿਊਮ ਦੇ ਕੇ ਆਓ ਆਪਣਾ।
ਠੀਕ ਜੀ।
ਜਾਓ ਤੁਸੀਂ ਸਵੇਰੇ ਜਾ ਕੇ ਨਾ, ਤੇ ਸਵੇਰੇ ਮਾਰਨਿੰਗ ਨੂੰ ਟਾਈਮ ਨਾਲ 9 ਵਜੇ ਚੱਲ ਜਿਓ ਤੇ ਜਾ ਕੇ ਤੇ ਰਿਜ਼ਿਊਮ ਦੇ ਕੇ ਆਓ।
ਠੀਕ ਆ।
ਤੇ ਕੋਈ
ਠੀਕ ਜੀ, ਫਿਰ ਮੈਂ ਇੱਕ ਵਾਰ ਮਾੜੀ ਜੀ ਗੱਲ ਕਰ ਦਾਂਗੀ ਕਵਲ ਨਾਲ।
ਪੁੱਤ ਮੈਂ ਬੈਠੀ ਆ ਨਾ, ਕਵਲ ਦੱਸ ਕਿਉਂ ਨਾ ਕਰੂਗਾ? ਕਵਲ ਨੂੰ ਕੀ ਪ੍ਰੋਬਲਮ ਹੈ ਤੇਰੇ ਡਿਊਟੀ ਕਰਨ ਵਿੱਚ?
ਚਲੋ ਠੀਕ ਆ, ਫਿਰ ਮੈਂ ਫਾਰਮ ਫਿਲ ਕਰ ਆਉਂਗੀ।
ਵਿਹਲੇ ਪੁੱਤ ਸਾਰੀ ਦਿਹਾੜੀ ਵਿਹਲੇ ਟਾਈਮ ਪਾਸ ਹੁੰਦਾ ਆ? ਸਾਰੀ ਦਿਹਾੜੀ ਕੀ ਕਰਨਾ ਆਪਾਂ ਮੋਬਾਈਲਾਂ ਤੇ? ਇਹੋ ਘਰ ਦਾ ਕੰਮ ਹੈ, ਮੈਂ ਵੀ ਕਰ ਲੈਣਾ, ਤੂੰ ਵੀ ਕਰ ਲੈਣਾ ਵਾ। ਸਵੇਰ ਨੂੰ ਤੂੰ ਜਾਣਾ ਹੋਇਆ ਕਰੇਗਾ, ਕੋਈ ਗੱਲ ਨਹੀਂ ਆ।
ਮੇਰੀ ਹੈਲਪ ਕਰਾਉਣੀ ਹੋਊਗੀ ਤੇ ਮਾਸਾ ਸਵੇਰ ਤੇ ਉੱਠ ਕੇ ਕਰਾ ਦਿਆ ਕਰੀ ਤੂੰ।
ਠੀਕ ਆ, ਫਿਰ ਮੈਂ ਕੱਲ ਕਰ ਆਉਣੀ ਆ ਫਿਲ।
ਹਾਂ, ਤੂੰ ਫਿਲ ਕਰ ਤਾਂ ਤੇ ਬਾਕੀ ਹੋਰ ਵੀ ਤੈਨੂੰ ਕਿਤੇ ਲੱਗਦਾ ਹੈ ਨਾ ਕਿ ਤੈਨੂੰ ਵਧੀਆ ਲੱਗਦਾ ਆ ਜਾਂ ਹੋਰ ਕੁਝ ਵੀ, ਤੂੰ ਕਰ ਸਕਦੀ ਹੈ ਪੁੱਤ, ਸਾਡੇ ਵੱਲੋਂ ਕੋਈ ਗੱਲ ਨਹੀਂ ਹੈਗੀ।
ਠੀਕ ਜੇ ਮੰਮਾ।
ਕਿਉਂਕਿ ਪੁੱਤ ਘਰੇ ਘਰੇ ਰਹਿ ਕੇ ਅਸੀਂ ਕੀ ਕਰਨਾ ਹੁੰਦਾ ਸਾਰੇ ਦਿਨ, ਹਨਾ?
ਠੀਕ ਆ।
ਕੋਈ ਗੱਲ ਨਹੀਂ, ਤੂੰ ਕਰ ਮੇਰਾ ਪੁੱਤ ਜਾ ਕੇ।
ਠੀਕ ਜੀ।
ਉੱਠ ਮੇਰਾ ਪੁੱਤ, ਜਾ ਕੇ ਕਰ। ਰਮਨ।
ਹਾਂਜੀ ਮਾਂ।
ਹੋ ਗਏ ਬੇਟਾ ਤਿਆਰ?
ਹਾਂਜੀ।
ਚਲੋ ਜਾਓ ਫਿਰ। ਬਾਬਾ ਜੀ ਕਿਰਪਾ ਕਰਨ, ਜਾਓ।
ਹਾਂ, ਮੈਂ ਵੀ ਉਹੀ ਵੇਖਣ ਡਈ। ਚਲੋ ਠੀਕ ਆ।
ਓਕੇ, ਰਿਜ਼ਿਊਮ ਤਿਆਰ ਕਰ ਲਿਆ?
ਹਾਂਜੀ।
ਚਲ ਠੀਕ ਹੈ, ਓਕੇ, ਜਾ ਮੇਰਾ ਪੁੱਤ।
ਲੱਗਦਾ ਅੱਜ ਮੰਮਾ ਨੇ ਸਾਰੇ ਕੰਮ ਟਾਈਮ ਨਾਲ ਕਰ ਲਏ ਆ। ਅੰਮਾ।
ਹਾਂਜੀ ਬੇਟਾ।
ਹੈਗੀ ਹੀ ਸੀਟ ਖਾਲੀ ਉੱਥੇ।
ਅੱਛਾ।
ਮਿਲ ਗਈ।
ਚੱਲ ਵੈਰੀ ਗੁੱਡ, ਸ਼ਾਬਾਸ਼, ਫਿਰ ਵਧਾਈਆਂ ਮੇਰੇ ਪੁੱਤ ਨੂੰ ਹੈ।
ਤੁਹਾਨੂੰ ਵਧਾਈ ਹੋਵੇ, ਮਿਲ ਗਈ ਮੈਨੂੰ ਜੋਬ।
ਕਦੋਂ ਤੋਂ ਜੁਆਇਨਿੰਗ ਆ?
ਜਦੋਂ ਮਰਜ਼ੀ ਕਰ ਲਓ, ਭਾਵੇਂ 2 ਦਿਨ ਠਹਿਰ ਕੇ ਕਰ ਲਾਂ।
2 ਦਿਨ ਠਹਿਰ ਕੇ ਕਿਉਂ ਕਰਨੀ ਆ ਤੂੰ?
ਤੇ ਚਲੋ ਫਿਰ ਮੈਂ ਕੱਲ ਤੋਂ ਹੀ।
ਮਾਰਨਿੰਗ ਤੋਂ ਹੀ ਕਰ, ਸਵੇਰ ਤੋਂ, ਹਾਂ ਕਰ ਤੂੰ ਸ਼ੁਰੂ।
ਚਲੋ ਠੀਕ ਜੇ।
ਕਿਉਂਕਿ ਕੀ ਕਰਨਾ ਵਾ ਫਿਰ, 2 ਦਿਨ ਠਹਿਰ ਕੇ ਵੀ ਤੇ ਕਰਨੀ ਆ।
ਠੀਕ ਆ, ਹੁਣ ਕਵਲ ਨੂੰ ਦੱਸ ਦਈਏ?
ਕਵਲ ਨੇ ਆਈ ਜਾਣਾ ਸ਼ਾਮਾਂ ਨੂੰ ਘਰ, ਦੱਸ ਦਿੰਦੇ ਆ, ਕੋਈ ਗੱਲ ਨਹੀਂ ਉਹਨੂੰ।
ਹਾਂ, ਅੱਜ ਆ ਜਾਣਾ ਉਹਨਾਂ ਨੇ।
ਹਾਂ, ਸ਼ਾਮਾਂ ਨੂੰ ਦੱਸ ਦਿੰਦੇ ਆ ਉਹਨੂੰ, ਕੋਈ ਗੱਲ ਨਹੀਂ।
ਚਲੋ ਹੁਣ ਫਿਰ ਮੈਂ ਕੱਲ ਤੋਂ ਕਰ ਲੈਣੀ ਡਿਊਟੀ ਜੁਆਇਨਿੰਗ, ਨਾਲੇ ਕਵਲ ਨੂੰ ਦੱਸ ਦਾਂਗੀ ਨਾ।
ਹਾਂਜੀ ਬੇਟਾ, ਕੋਈ ਗੱਲ ਨਹੀਂ, ਬਾਕੀ ਮੈਂ ਕਿਚਨ ਦਾ ਕੰਮ ਕਰ ਦਿੱਤਾ ਵਾ।
ਉਹ ਦੇਖਣ ਡਈ ਮੈਂ ਮੰਮਾ ਨੇ ਅੱਜ ਆਉਂਦਿਆਂ ਨੂੰ ਸਾਰਾ ਕੰਮ ਕਰ ਲਿਆ।
ਹਾਂ ਪੁੱਤ, ਕੰਮ ਕਰ ਲਿਆ, ਕੰਮ ਤੇ ਉਹੀ ਹੁੰਦਾ ਤੈਨੂੰ ਪਤਾ, ਝੱਟ ਇੱਕ ਨੇ ਵੀ ਉਹ ਕਰਨਾ, ਦੋਵਾਂ ਜਣਿਆਂ ਨੇ ਵੀ ਉਹੀ ਕਰਨਾ ਹਨਾ। ਕੰਮ ਹੋ ਗਿਆ ਆ, ਕੰਮ ਦੀ ਕੋਈ ਟੈਨਸ਼ਨ ਨਹੀਂ ਤੂੰ ਲੈਣੀ, ਤੂੰ ਆਰਾਮ ਨਾਲ ਰਿਲੈਕਸ ਹੋ ਕੇ ਆਪਣੀ ਡਿਊਟੀ ਤੇ ਜਾਇਆ ਕਰ ਤੇ ਆਪਣਾ ਧਿਆਨ ਦੇ ਕੇ ਆਪਣਾ ਕੰਮ ਕਰਿਆ ਕਰ ਬਸ, ਠੀਕ ਆ?
ਠੀਕ ਜੇ।
ਪੁੱਤ ਗਾੜੀ ਗਾੜੀ ਨਾਲ ਇੱਕ ਬਾਹਰ ਨਿਕਲੋ, ਇੱਕ ਨੌਲੇਜ ਇਕੱਠੀ ਹੋ ਜਾਂਦੀ ਆ। ਘਰੇ ਰਹਿ ਰਹਿ ਕੇ ਜਿਹੜਾ ਮਾੜਾ ਮੋਟਾ ਹੁੰਦਾ ਹੁੰਦਾ ਉਹ ਵੀ ਜਾਂਦਾ ਰਹਿੰਦਾ ਆ।
ਉਹੀ ਮੈਂ ਕਹਿੰਦੀ, ਮੈਂ ਜੇ ਮੈਂ ਨਾ ਕੁਝ ਵੀ ਕੀਤਾ, ਜਿੱਦਾਂ ਮੈਂ ਅੱਗੇ ਟੀਚਿੰਗ ਦੀਆਂ ਕਲਾਸਾਂ ਲਾਉਂਦੀ ਹੁੰਦੀ ਸੀ ਤੇ ਚੱਲ ਮੇਰਾ ਮਤਲਬ ਐਕਸਪੀਰੀਅੰਸ ਵੀ ਵਧੀਆ ਰਿਹਾ ਸੀਗਾ, ਤੇ ਤਾਂ ਹੀ ਮੈਂ ਕਿਹਾ ਹੁਣ ਹੋਰ ਜ਼ਿਆਦਾ ਵੱਧ ਜੂਗਾ ਐਕਸਪੀਰੀਅੰਸ।
ਵਧੀਆ ਰਹਿੰਦਾ ਆ। ਉਹੀ ਨਾ ਪੁੱਤ, ਮੈਂ ਤਾਂ ਇਹੋ ਕਹਿੰਦੀ ਵੀ ਘਰੇ ਰਹਿ ਕੇ ਆਪਾਂ ਕਰਨਾ ਵੀ ਕੀ ਹੁੰਦਾ ਵਾ, ਕੰਮ ਤੇ ਉਹੀ ਹੁੰਦਾ ਵਾ, ਇੱਕ ਨੇ ਵੀ ਉਹ ਕਰਨਾ, ਸਾਡੇ ਟੱਬਰ ਨੇ ਵੀ ਉਹੀ ਕਰਨਾ ਹਨਾ।
ਹਾਂਜੀ।
ਬਾਹਰ ਨਿਕਲੋ, ਅੰਦਰ ਬਾਹਰ ਦਾ ਪਤਾ ਲੱਗਦਾ ਆ, ਦੁਨੀਆ 'ਚ ਵਿਚਰਨ ਦਾ ਪਤਾ ਲੱਗਦਾ ਆ, ਕਿੱਦਾਂ ਵਿਚਰਨਾ ਹੁੰਦਾ ਵਾ। ਘਰੇ ਰਹਿ ਰਹਿ ਕੇ ਤੇ ਰੋਟੀਆਂ ਖਾ ਖਾ ਤੇ ਸੌਂ ਜਾਓ ਬਸ, ਮੰਜੇ ਤੇ ਪਏ ਰਹੋ, ਹੋਰ ਕੋਈ ਕੰਮ ਨਹੀਂ ਹੁੰਦਾ।
ਹਾਂਜੀ।
ਤਾਂ ਕਰਕੇ ਮੈਂ ਤਾਂ ਅੱਗੇ ਕਹਿੰਦੀ ਆ ਕਿ ਮੈਨੂੰ ਅੱਗੇ ਤੇਰੇ ਪਾਪਾ ਨੇ ਨਹੀਂ ਕਰਨ ਦਿੱਤੀ ਹਨਾ ਜੌਬ, ਤੇ ਮੈਂ ਇਹ ਕਹਿੰਦੀ ਆ ਕਿ ਨਹੀਂ, ਮੈਨੂੰ ਨਹੀਂ ਕਰਨ ਦਿੱਤੀ, ਪਰ ਮੈਂ ਤੇ ਆਪਣੇ ਮੇਰੇ ਮਨ 'ਚ ਪਹਿਲਾਂ ਤੋਂ ਹੀ ਸ਼ੁਰੂ ਤੋਂ ਇਹ ਚੱਕਰ ਸੀਗਾ, ਗੱਲ ਸੀਗੀ ਕਿ ਨਹੀਂ, ਮੇਰੀ ਨੂੰਹ ਆਈ ਤੇ ਮੈਂ ਉਹਨੂੰ ਜੌਬ ਕਰਾਉਣੀ ਆ।
ਚਲੋ। ਹਾਂਜੀ ਹਾਂਜੀ। ਠੀਕ ਜੀ।
ਤੂੰ ਨਾ ਵੀ ਕਰਦੀ ਹੁੰਦੀ, ਮੈਂ ਤਾਂ ਵੀ ਕਰਾਉਣੀ ਸੀਗੀ ਤੈਨੂੰ, ਕਿਉਂਕਿ ਮੈਨੂੰ ਬੜਾ ਚਾਅ ਆ।
ਤੁਹਾਡੇ ਨਾਲ ਹੀ ਮਤਲਬ ਪੋਸੀਬਲ ਹੋ ਸਕਿਆ ਵਾ ਕਿ ਤੁਸੀਂ ਮਤਲਬ ਕਿ ਹਾਮੀ ਭਰੀ ਆ।
ਨਹੀਂ, ਕੋਈ ਗੱਲ ਨਹੀਂ ਆ ਪੁੱਤ, ਫਿਰ ਕੀ, ਜੇ ਮੈਂ ਨਹੀਂ ਤੇਰਾ ਸਾਥ ਦਊਂਗੀ ਤੇ ਕੌਣ ਦਊਗਾ ਹਨਾ?
ਹਾਂਜੀ।
ਗੱਲ ਮੈਂ ਤਾਂ ਦੱਸਣ ਡਈ ਆ ਵੀ ਮੈਂ ਤੇ ਪੜ੍ਹ ਲਿਖ ਕੇ ਸਾਰਾ ਹੀ ਆਪਣਾ ਗੱਲ ਛੱਡੀ ਸਾਰੀ।
ਹੁਣ ਕਵਲ ਨੂੰ ਦੱਸਾਂਗੇ, ਉਹ ਵੀ ਬੜਾ ਖੁਸ਼ ਹੋਣਗੇ ਨਾ।
ਆਹੋ, ਬਿਲਕੁਲ ਬਿਲਕੁਲ ਖੁਸ਼ ਹੋਊਗਾ ਕਿ ਖੁਸ਼ ਕਿਉਂ ਨਹੀਂ ਹੋਣਾ, ਉਹਦੀ ਵਹੁਟੀ ਨੌਕਰੀ ਕਰੂ ਤੇ ਖੁਸ਼ ਕਿਉਂ ਨਹੀਂ ਹੋਣਾ ਉਹਨੇ, ਹੈ?
ਹਾਂਜੀ।
ਨਾਲੇ ਇੱਕ ਪਤਾ ਇਹ 'ਚ ਦੋ ਚਾਰ ਚੀਜ਼ਾਂ ਹੋ ਜਾਂਦੀਆਂ ਵਾ ਨਾ, ਇੱਕ ਤੇ ਜੌਬ ਹੋ ਜਾਂਦੀ, ਇੱਕ ਆਪਣੇ ਲਈ ਇੱਕ ਨੌਲੇਜ ਵੱਧਦੀ, ਇੱਕ ਅੰਦਰ ਬਾਹਰ ਦਾ ਥੋੜਾ ਆਪਣਾ ਮਾਈਂਡ ਸੈਟ ਰਹਿੰਦਾ ਆ, ਦੂਜੇ ਇਨਕਮ ਵੱਧਦੀ ਆ ਹਨਾ। ਵੇਖੋ ਤੂੰ ਮੈਨੂੰ ਨਾ ਲਿਆ ਕੇ ਕੁਛ ਦਏਂਗੀ, ਕਵਲ ਨੂੰ ਨਾ ਦਏਂਗੀ, ਤੂੰ ਆਪਣੇ ਜੋਗਾ ਤੇ ਕਰੇਂਗੀ ਨਾ ਪੁੱਤ।
ਹਾਂਜੀ। ਇਹ ਤੇ ਹੈ ਮੰਮਾ।
ਹਨਾ? ਕਿਸੇ ਤੇ ਬਰਡਨ ਤੇ ਨਹੀਂ ਹੋਊਗਾ ਕਿਸੇ ਤੇ, ਜਾਂ ਮੈਨੂੰ ਵੀ ਹੋਊਗਾ ਵੀ ਹਾਏ ਮੈਂ ਰਮਨ ਨੂੰ ਆਹ ਕਰਨਾ ਆ, ਕਵਲ ਨੂੰ ਹੋਊਗਾ ਰਮਨ ਨੂੰ ਆਹ ਕਰਨਾ। ਤੂੰ ਆਪਣੀ ਕਮਾਈ ਕਰੋ ਪੁੱਤ, ਆਪਣੀ ਮਰਜ਼ੀ ਨਾਲ ਖਾਓ ਪੀਓ, ਜੋ ਮਰਜ਼ੀ ਕਰੋ, ਜਿੱਦਾਂ ਮਰਜ਼ੀ ਕਰੋ, ਆਪਣੀ ਜ਼ਿੰਦਗੀ ਇੰਜੋਏ ਕਰੋ।
ਠੀਕ ਹੈ।
ਹਨਾ, ਇਹ ਹੋ ਜਾਂਦਾ ਬੰਦੇ ਦੀ ਆਪਣੀ ਨੌਕਰੀ ਕਰਨ ਨਾਲ।
ਠੀਕ ਜੀ।
ਤਾਂ ਕਰਕੇ।
ਹੁਣ ਖਾਣਾ ਬਾਕੀ ਕੰਮ ਹੋ ਗਿਆ, ਬਸ ਰੋਟੀ ਰਹਿ ਗਈ ਹੈ ਬਣਾਉਣ ਵਾਲੀ। ਫੁਲਕੇ?
ਫੁਲਕੇ ਪੁੱਤ ਬਣਾ ਲੈਨੇ ਆ, ਬਸ ਸਬਜ਼ੀ ਬਣੀ ਆ।
ਚਲੋ ਉਹ ਮੈਂ ਬਣਾ ਲੈਂਦੀ ਅੱਜ।
ਹਾਂ ਚੱਲ ਤੂੰ ਬਣਾ ਲਾ, ਕੋਈ ਨੀ।
ਚਲੋ ਠੀਕ ਆ।
ਬਾਕੀ ਮੈਂ ਤਾਈਆਂ ਤੈਨੂੰ ਕਰਤਾ ਸੀ ਵੀ ਫੁਲਕੇ ਹੁਣ ਤੇਰੇ, ਠੀਕ ਹੈ?
ਠੀਕ ਆ।
ਚੱਲ ਕਰਕੇ ਤੇ ਜਾ ਮੇਰਾ ਪੁੱਤ, ਬਣਾ ਲਾ ਫੁਲਕੇ।
ਠੀਕ ਜੀ।
ਬੜੀ ਖੁਸ਼ੀ ਹੋਈ ਹੈ ਮੈਨੂੰ।
ਹਾਂਜੀ।
ਮੈਨੂੰ ਇੰਨੀ ਬੜੀ ਖੁਸ਼ੀ ਹੋਈ ਹੈ ਵੀ ਤੇਰੇ ਲਈ ਸੀਟ ਸੀਗੀ ਉੱਥੇ, ਵੀ ਤੈਨੂੰ ਸੀਟ ਮਿਲ ਗਈ ਆ, ਹਨਾ?
ਹੈਗੀ ਸੀ, ਮੈਂ ਜਾ ਕੇ ਜੇ ਫਾਰਮ ਫਿਲ ਕੀਤਾ ਸੀ ਤੇ ਉਹਨਾਂ ਨੇ ਮਤਲਬ ਕਿਹਾ ਕਿ ਸੀਟ ਹੈਗੀ।
ਨਹੀਂ, ਬੜਾ ਵਧੀਆ ਲੱਗਾ ਪੁੱਤ ਮੈਨੂੰ।
ਅਸੀਂ ਅੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ ਹੋਰ?
ਬਸ ਠੀਕ ਠਾਕ ਹੈ। ਵੇਲੇ ਰੌਣਕ ਆ ਗਈ, ਪੁੱਤ ਆ ਗਿਆ ਘਰ ਤੇ।
ਹਾਂ ਤੇ
ਹੈ ਕੱਲ ਦਾ ਤੂੰ ਘਰ ਨਹੀਂ ਹੈਗਾ, ਰੌਣਕ ਹੀ ਨਹੀਂ ਹੈਗੀ।
ਅੱਛਾ, ਮੈਂ ਤਾਂ ਬੜੀ ਕੋਸ਼ਿਸ਼ ਕੀਤੀ ਪਰ ਉਹ ਥੋੜਾ ਜਿਹਾ ਹੋ ਗਿਆ ਸੀ ਬੱਸ ਦਾ ਥੋੜਾ ਜਿਹਾ ਕੰਮ ਖਰਾਬ।
ਆ ਪੁੱਤ ਤੂੰ ਆ ਹੀ ਜਾਇਆ ਕਰ, ਉਹਨਾਂ ਨੂੰ ਕਿਹਾ ਕਰ ਕਿ ਨਹੀਂ ਮੈਂ ਜਾਣਾ ਵਾ। ਤੂੰ ਏਦਾਂ ਕਰਿਆ ਕਰ ਕਿ ਤੂੰ ਨਾ ਕੋਸ਼ਿਸ਼ ਕਰਿਆ ਕਰ ਕਿ ਰੋਜ਼ ਘਰ ਹੀ ਹੋਇਆ ਕਰ। ਤੈਨੂੰ ਬੇਸ਼ੱਕ ਪਤਾ ਵਾ ਵੀ ਚੱਲ ਕੈਮਰੇ ਕੁਮਰੇ ਤੇ ਲੱਗੇ, ਚੱਲ ਟੈਨਸ਼ਨ ਤੇ ਸਾਨੂੰ ਨਹੀਂ ਹੁੰਦੀ ਕੋਈ, ਪਰ ਫਿਰ ਵੀ ਕਿਤੇ ਨਾ ਕਿਤੇ ਟੈਨਸ਼ਨ ਹੋ ਜਾਂਦੀ ਆ ਵੀ ਤਾਂ ਕਰਕੇ।
ਮੈਂ ਉਹ ਤਾਂ ਠੀਕ ਆ। ਨਹੀਂ ਨਹੀਂ, ਧਿਆਨ ਤੇ ਮੇਰਾ ਘਰੇ ਹੀ, ਪਰ ਕੋਸ਼ਿਸ਼ ਬੜੀ ਕੀਤੀ ਆਉਣ ਦੀ, ਪਰ ਨਹੀਂ ਨਾ ਫਿਰ ਚਲੋ ਹੁਣ ਜੇ ਮੈਂ ਉੱਥੇ ਰਹਿੰਦਾ ਤੇ ਫਿਰ ਉਹ ਡਰਾਈਵਰ ਨੂੰ ਵੀ ਰਹਿਣਾ ਪੈਂਦਾ ਸੀ ਨਾ ਘਰ। ਤੇ ਉਹ ਹੁਣ ਸਾਨੂੰ ਦੋਨਾਂ ਨੂੰ ਰਹਿੰਦੇ, ਡਿਊਟੀ ਸਾਡੀ ਦੋਵਾਂ ਦੀ ਹੈਗੀ ਆ, ਤੇ ਜੇ ਘਰ ਮੈਂ ਆ ਜਾਂਦਾ ਤੇ ਫਿਰ ਤੁਹਾਨੂੰ ਪਤਾ ਪ੍ਰੋਬਲਮ ਹੋ ਜਾਂਦੀ ਜਿਹਨੂੰ ਹੋ ਜਾਂਦੀ ਆ, ਫਿਰ ਉਹਨੇ ਇਕੱਲੇ ਰਹਿ ਜਾਣਾ ਡਰਾਈਵਰ ਨੇ।
ਹੂੰ, ਇਹ ਵੀ ਗੱਲ ਸਹੀ ਆ। ਹੂੰ। ਆਹ ਨਹੀਂ, ਉਹ ਤੇ ਹੈ ਹੀ ਆ। ਚੱਲ ਕੋਈ ਨੀ ਆ ਪੁੱਤ, ਫਿਰ ਰਮਨ ਵੀ ਤੈਨੂੰ ਪਤਾ ਉਹ ਕੱਲੀ ਜੀ ਪੈ ਜਾਂਦੀ ਹੈ ਤੇਰੇ ਬਿਨਾਂ, ਤੇ ਤੂੰ ਆ ਹੀ ਜਾਇਆ ਕਰ, ਕੋਸ਼ਿਸ਼ ਕਰਿਆ ਕਰ ਕਿ ਰੋਜ਼ ਆ ਹੀ ਜਾਇਆ ਕਰ ਤੂੰ, ਚੰਗਾ?
ਹਾਂਜੀ ਹਾਂਜੀ। ਚਲੋ ਕੋਈ ਨਹੀਂ, ਬਾਕੀ ਲੱਗ ਜਾ ਕਰੇ ਗਵਾਂਢ ਮੱਥੇ ਕਹਿ ਦਿਆ ਕਰਨਾ ਵੀ ਅੱਜ ਨਹੀਂ ਹੈਗਾ, ਥੋੜਾ ਧਿਆਨ ਜ਼ਰੂਰ ਹੁੰਦਾ ਚਾਹੀਦਾ ਹੁੰਦਾ।
ਪੁੱਤ ਏਦਾਂ ਹੁੰਦਾ ਵਾ ਨਾ, ਤੈਨੂੰ ਪਤਾ ਤੇਰੇ ਡੈਡੀ ਦੀ ਵੀ ਡਿਊਟੀ ਦੂਰ ਆ। ਚਲ ਉਹ ਲਾਗੇ ਹੁਣ ਫਿਰ ਮੈਨੂੰ ਚਿੰਤਾ ਨਹੀਂ ਹੁੰਦੀ ਕੋਈ ਵੀ, ਫਿਰ ਉਹ ਘਰੇ ਆ ਜਾਂਦੇ ਆ।
ਉਹ ਤੇ ਹੈ। ਨਾ ਸਹੀ ਸਹੀ ਗੱਲ ਆ।
ਹੁਣ ਉਹ ਵੀ ਦੂਰ ਹੋਣ ਕਰਕੇ ਫਿਰ ਤੈਨੂੰ ਪਤਾ ਸਾਰਾ ਟੈਨਸ਼ਨ ਹੋ ਜਾਂਦੀ ਆ ਵੀ ਘਰ ਲਾਗੇ ਚਾਗੇ, ਹਨਾ?
ਹੋ ਜਾਂਦੀ। ਹੂੰ।
ਕੋਈ ਗੱਲ ਨਹੀਂ, ਬਾਕੀ ਚੱਲ ਪੀ ਰਮਨ ਪਾਣੀ ਲਿਆ ਨੀ, ਕਵਲ ਆਇਆ ਆ।
ਕੋਈ ਨਹੀਂ, ਕੋਈ ਨਹੀਂ, ਗਾਂਹ ਤੇ ਕੋਸ਼ਿਸ਼ ਕਰੂੰਗਾ ਮੈਂ।
ਆ ਗਈ ਅੰਮਾ।
ਪਰ ਹਾਂ, ਨਹੀਂ ਕੋਈ ਨਹੀਂ, ਕੋਈ ਨਹੀਂ।
ਆਹੋ, ਕੋਸ਼ਿਸ਼ ਕਰਿਆ ਕਰ ਵੀ, ਆਹੋ ਤੂੰ ਤਕਰੀਬਨ ਨਾ ਹੀ ਕਰਿਆ ਕਰ।
ਚਲੋ ਮੈਂ ਠੀਕ ਹੈ ਫਿਰ ਮੈਂ।
ਹਾਂ ਚੱਲ ਪਾ ਲੈ ਲੈ ਪਾਣੀ ਰਮਨ, ਤੇ ਕਿਚਨ ਚ ਹੀ ਉਹ।
ਕੋਈ ਨੀ।
ਆ ਲਓ, ਆ ਗਏ ਜੇ?
ਹਾਂ ਹਾਂ ਯਾਰ।
ਠੀਕ ਆ, ਕੱਲ ਆਏ ਨੀ ਤੁਸੀਂ?
ਕੱਲ ਬੱਸ ਖਰਾਬ ਹੋ ਗਈ, ਉਹਦੇ ਕਰਕੇ ਫਿਰ ਥੋੜ੍ਹਾ ਰਹਿਣਾ ਪਿਆ ਉੱਥੇ।
ਅੱਛਾ ਅੱਛਾ।
ਮੈਂ ਤੇ ਕਿਹਾ ਚੱਲ ਬਣ ਜਾਊਗੀ, ਪਰ ਨਹੀਂ, ਹਨੇਰਾ ਹੀ ਹੋ ਗਿਆ।
ਠੀਕ ਆ।
ਮਿਸਤਰੀ ਨਾ ਫਿਰ ਲੱਭਾ ਸਾਨੂੰ, ਸ਼ਾਮਾਂ ਦੇ ਅੱਗੇ ਪਈਆਂ ਸੀ, ਸਾਰੇ ਘਰਾਂ ਚੱਲ ਜਾਂਦੇ ਮਿਸਤਰੀ, ਤੁਹਾਨੂੰ ਪਤਾ ਹੀ ਆ, ਉਹਦੇ ਕਰਕੇ ਫਿਰ।
ਅੱਛਾ ਅੱਛਾ। ਠੀਕ। ਆਹੋ, ਰਾਤ ਨੂੰ ਕਿੰਨੇ ਮਿਲਣਾ ਹੁੰਦਾ ਵਾ।
ਨਾ ਨਹੀਂ ਆਇਆ ਤਾਂ ਹੈਗਾ ਹੀ ਮਿਸਤਰੀ ਵੈਸੇ, ਬਟ ਟਾਈਮ ਲੱਗ ਗਿਆ ਤਾਂ ਨਹੀਂ ਹੁੰਦਾ ਸਵੇਰੇ ਕੰਮ ਹੋਣਾ।
ਅੱਛਾ ਅੱਛਾ।
ਫਿਰ ਉੱਥੇ ਰੋਟੀ ਪਾਣੀ, ਫਿਰ ਉੱਥੋਂ ਹੀ ਮੰਗਾ ਸੌਂ ਗਏ।
ਚਲੋ ਫਿਰ ਤੁਸੀਂ ਅੰਦਰ ਚਲੋ, ਮੈਂ ਲਿਆਉਂਦੀ ਆ ਰੋਟੀ ਵਗੈਰਾ, ਵਾਸ਼ਰੂਮ ਚ ਜਾਓ।
ਹਾਂ ਚਲੋ ਠੀਕ ਹੈ, ਠੀਕ ਠੀਕ।
ਆ ਲਓ ਕਮਲ, ਖਾ ਲਓ ਖਾਣਾ।
ਕੋਈ ਨਹੀਂ, ਲੈ ਆਓ।
ਚਲੋ ਤੁਸੀਂ ਖਾਣਾ ਖਾ ਕੇ ਨਾ ਤੇ ਫਿਰ ਮੈਂ ਭਾਂਡੇ ਲੈ ਜਾਂਦੀ, ਫਿਰ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹਾਂਜੀ। ਚਲੋ ਠੀਕ ਹੈ, ਗੱਲ ਕਿਹੜੀ?
ਕੋਈ ਨਹੀਂ, ਮੈਂ ਖਾਣਾ ਖਾ ਲਓ, ਫਿਰ ਕਰਦੀ ਹਾਂ।
ਚਲੋ, ਜ਼ਰੂਰੀ ਗੱਲ ਹੈ?
ਹਾਂਜੀ, ਜ਼ਰੂਰੀ ਖੁਸ਼ਖਬਰੀ ਆ।
<laughs> ਠੀਕ ਠੀਕ, ਚਲੋ ਠੀਕ ਹੈ। ਰਮਨ।
ਹਾਂਜੀ।
ਆ ਚੱਕ ਲੈ ਬਰਤਨ।
ਆ ਗਈ, ਆ ਗਈ।
ਠੀਕ। ਓ ਵਾਹਿਗੁਰੂ, ਥੱਕ ਗਏ ਯਾਰ, ਜ਼ੋਰ ਹੋ ਗਿਆ। ਕਿਹੜੀ ਗੱਲ ਕਰਨੀ ਸੀ? ਕਹਿ ਨਹੀਂ ਗੱਲ ਕਰਨੀ ਰਮਨ।
ਆ ਬਰਤਨ ਰੱਖ ਆਵਾਂ, ਫਿਰ ਆਣ ਕੇ ਕਰਦੀ ਜੀ।
ਚਲ ਜਾ ਜਾ, ਰੱਖ ਲੈ।
ਚਲੋ ਹੁਣ ਮੈਂ ਫ੍ਰੀ ਆ, ਹੁਣ ਮੈਂ ਤੁਹਾਡੇ ਨਾਲ ਗੱਲ ਕਰਦੀ ਆ।
ਹਾਂਜੀ।
ਮੈਂ ਕਿਹਾ ਉਹ ਗੱਲ ਮੰਮਾ ਨਾਲ ਗੱਲ ਕੀਤੀ ਸੀ ਤੇ ਮੈਂ ਜੌਬ ਅਪਲਾਈ ਕੀਤੀ ਜੇ।
ਕਾਹਦੀ?
ਟੀਚਿੰਗ ਦੀ, ਇੱਥੇ ਪੰਡਿਤ ਮੋਹਨ ਲਾਲ ਸ਼ੀਟ ਹੈਗੀ ਸੀ ਤੇ ਉਹ ਮੈਨੂੰ ਮਤਲਬ ਕਿ ਮਿਲ ਗਈ।
ਅੱਛਾ, ਜਿਹੜਾ ਸਾਡੇ ਲਾਗੇ ਕਾਲਜ ਆ?
ਹਾਂਜੀ ਹਾਂਜੀ।
ਹਾਂਜੀ, ਕੀ ਬਣਿਆ ਫਿਰ?
ਮਿਲ ਗਈ, ਸੀਟ ਹੈਗੀ ਸੀ ਇੱਕ ਤੇ ਜੌਬ ਮਿਲ ਗਈ ਜੇ।
ਹਾਂ ਹਾਂ। ਚਲ ਠੀਕ ਹੈ, ਵਧੀਆ ਫਿਰ।
ਹਾਂ।
ਤੂੰ ਫਿਰ ਸਰਕਾਰ ਆਪਣੇ ਘਰ ਦਾ ਕੱਢੀ ਜਾਇਆ ਕਰ, ਮੈਂ ਬਾਹਰੋਂ ਲੈ ਕੇ ਆਊਂਗਾ ਹੁਣ।
ਹਾਂਜੀ ਹਾਂਜੀ, ਉਹੀ ਉਹ ਮੰਮੀ ਕਹਿੰਦੇ, ਮੰਮੀ ਕਹਿੰਦੇ ਆਪਣਾ ਤਾਂ ਤੁਸੀਂ ਕੱਢੋਗੇ ਨਾ।
ਹਾਂ ਚਲੋ।
ਚਲੋ ਮੰਮਾ ਨੇ ਮਤਲਬ ਕਿ ਮੈਂ ਤੇ ਆਖਿਆ ਮੰਮਾ ਮਨਾ ਕਰਨਗੇ, ਪਰ ਮੰਮਾ ਨੇ ਮਨਾ ਨਹੀਂ ਕੀਤਾ ਹੈਗਾ, ਉਹ ਕਹਿੰਦੇ ਕੋਈ ਨਹੀਂ।
ਨਹੀਂ, ਮੰਮਾ ਨੇ ਕੀ ਕਹਿਣਾ, ਚਲੋ ਪਤਾ ਹੀ ਮੰਮਾ ਨੂੰ।
ਚਲੋ।
ਚਲੋ ਆਪਣਾ ਵਧੀਆ ਹੀ, ਬੰਦਾ ਆਪਣਾ ਵੀ ਕੰਮ ਕਾਰ ਕਰ ਲੇ ਉਦਾਂ।
ਹਾਂਜੀ ਹਾਂਜੀ।
ਹੂੰ, ਤੇ ਕੀ ਟਾਈਮਿੰਗ ਕਿਹਦੀ ਇਹਨਾਂ ਦਾ?
ਟਾਈਮਿੰਗ ਸਵੇਰ ਤੋਂ 8 ਤੋਂ ਆ ਹਜੇ ਤੇ ਜਦੋਂ ਥੋੜੇ ਸਿਆਲੀ ਦਿਨ ਆ ਗਏ ਤੇ ਫਿਰ ਉਹਨਾਂ ਨੇ ਮਤਲਬ ਕਿ 9 ਵਜੇ ਤੋਂ ਕਰਦੇ ਕਰਨਗੇ ਸਟਾਰਟ, 9 ਤੋਂ 2 ਜਾਂ 3, ਇੱਥੋਂ ਤੱਕ ਹੀ ਹੋਣੀ ਆ, ਉਸ ਤੋਂ ਜ਼ਿਆਦਾ ਨਹੀਂ।
ਅੱਛਾ। ਤੇ ਫਿਰ ਸਿਆਲ ਚ ਕਿੱਦਾਂ ਫਿਰ ਕੰਮ ਕਰ ਸਵੇਰੇ ਜਿੱਦਾਂ?
ਉਹ ਮੰਮਾ ਕਹਿੰਦੇ, ਮੰਮਾ ਨੇ ਮੈਨੂੰ ਟੈਨਸ਼ਨ ਫਰੀ ਕੀਤਾ ਵਾ, ਕਹਿੰਦੇ ਕੋਈ ਨਹੀਂ, ਮੈਂ ਆਪੇ ਹੌਲੀ ਹੌਲੀ ਕਰ ਲਿਆ ਕਰੂੰਗੀ, ਨਹੀਂ ਤੇ ਉਹ ਥੋੜਾ ਟਾਈਮ।
ਨਹੀਂ, ਮੰਮਾ ਨੇ ਤੇ ਚੱਲ ਕਹਿਣਾ ਹੀ ਕਹਿਣਾ, ਬਟ ਫਿਰ ਵੀ ਹੁੰਦਾ ਹੀ ਨਾ, ਹੁਣ ਸਿਆਲ ਚ ਮੰਮਾ ਨੇ ਕਿੱਥੇ ਇੰਨਾ ਕੰਮ ਕਰ ਲੈਣਾ।
ਨਹੀਂ, ਮੈਂ ਥੋੜਾ ਬਹੁਤਾ ਨਾਲ ਕਰਵਾ ਕੇ ਜਾਇਆ ਕਰੂੰਗੀ। ਅੱਜ ਮੈਂ ਗਈ ਸੀ ਤੇ ਮੰਮਾ ਨੇ ਆਉਂਦੇ ਨੂੰ ਸਾਰਾ ਕੰਮ ਕੀਤਾ ਸੀਗਾ।
ਤੇ ਜਾਂ ਫਿਰ ਉਹ ਕੋਈ ਕੰਮ ਕੁੰਮ ਵਾਲੀ ਕਹਿ ਦੇਣਾ ਸੀ, ਉਹ ਕੋਈ ਲਵਾ ਲੇ ਘਰੇ ਸਿਆਲ ਚ।
ਕੋਈ ਨਹੀਂ, ਵੇਖ ਲਾਂਗੇ, ਮੈਂ ਮੰਮਾ ਨਾਲ ਗੱਲ ਕਰੂੰਗੀ, ਜੇ ਕਹਿਣਗੇ ਤੇ ਫਿਰ ਆਪਾਂ ਲਵਾ ਲਾਂਗੇ ਹਨਾ।
ਚੱਲ ਦੇਖ ਲਾ।
ਹਾਂਜੀ, ਸਿਆਲ ਸਿਆਲ ਫੇਰ ਕੱਢ ਲਾਂਗੇ, ਫੇਰ ਆਪਾਂ ਗਰਮੀਆਂ 'ਚ ਮਤਲਬ ਆਪ ਹੀ ਕਰ ਲਿਆ ਕਰਾਂਗੇ।
ਚੱਲ ਗਰਮੀਆਂ ਦੇ ਗੱਲ ਕੋਈ ਨਹੀਂ, ਸਿਆਲ ਚ ਔਖਾ ਹੋ ਜਾਂਦਾ।
ਸਿਆਲ 'ਚ ਔਖਾ ਹੁੰਦਾ ਵਾ।
ਹੂੰ।
ਹਾਂਜੀ। ਵੈਸੇ ਨਾ ਮੈਂ ਨਾ ਇੱਥੋਂ ਸੋਚਦੀ ਸੋਚਦੀ ਏਦਾਂ ਹੀ ਉੱਠ ਕੇ ਚਲ ਗਈ, ਮੈਂ ਚੱਲ ਮੈਂ ਮੰਮਾ ਨਾਲ ਗੱਲ ਕਰਕੇ ਵੇਖਨੀ ਆ ਕਿ ਮੈਨੂੰ ਮਤਲਬ ਕਿ ਫਿਲ ਕਰਨ ਦਿੰਦੇ ਆ ਫਾਰਮ ਟੀਚਿੰਗ ਦਾ ਕਿ ਨਹੀਂ, ਕਿਉਂਕਿ ਮੈਂ ਸਾਰਾ ਦਿਨ ਬੋਰ ਹੋ ਜਾਂਦੀ ਹਾਂ, ਪਰ ਮੰਮਾ ਬੜੇ ਚੰਗੇ, ਉਹਨਾਂ ਨੇ ਮੈਨੂੰ ਪੈਂਦੀ ਸੱਟੇ ਕਿਹਾ ਵਾ ਕਿ ਨਹੀਂ, ਤੁਸੀਂ ਅਪਲਾਈ ਕਰੋ ਤੇ ਮੈਂ ਆਪੇ ਘਰ ਦਾ ਕੰਮ ਵੇਖ ਲਾਂਗੀ।
ਅੱਛਾ ਅੱਛਾ।
ਹਾਂਜੀ।
ਠੀਕ। ਮੰਮੀ ਤੇ ਆਪ ਬੜੇ ਪੜ੍ਹੇ ਲਿਖੇ ਆ ਤੇ ਉਹ ਤੇ ਵੈਸੇ ਡੈਡੀ ਨੇ ਨਹੀਂ ਜੋਬ ਕਰਨ ਦਿੱਤੀ ਉਹਨਾਂ ਨੂੰ, ਤੇ ਉਹਦਾ ਮੰਮੀ ਦਾ ਸੁਭਾਅ ਬਹੁਤ ਵਧੀਆ।
ਅੱਛਾ। ਤਾਂ ਹੀ ਫਿਰ ਮੰਮਾ ਮੈਨੂੰ ਕਹਿਣ ਦੇ ਕਹਿੰਦੇ,
ਪੜ੍ਹਨ ਲਿਖਣ ਚ ਬਹੁਤ ਟੈਲੀਜੈਂਟ ਮੰਮੀ ਹੈਗੇ ਡੇ ਸਾਡੇ।
ਉਹ ਅੱਜ ਦੇ ਜਦੋਂ ਮੈਂ ਆਈ ਨਾ ਉਦੋਂ ਬੜਾ ਖੁਸ਼ ਹੋਏ ਜਦੋਂ ਮੈਂ ਆਣ ਕੇ ਦੱਸਿਆ ਸੀ, ਤੇ ਉਹ ਤਾਂ ਹੀ ਫਿਰ ਕਹਿਣ ਦੇ, ਕਹਿੰਦੇ ਪਾਪਾ ਤੁਹਾਡੇ ਨੇ ਨੀ ਮੈਨੂੰ ਜੌਬ ਕਰਨ ਦਿੱਤੀ, ਨਹੀਂ ਤੇ ਮੈਂ ਤੇ ਕਰ ਲੈਣੀ ਸੀਗੀ।
ਮੈਂ ਵੀ ਘਰੇ ਪੜ੍ਹਿਆ, ਮੰਮੀ ਕੋ ਮੈਨੂੰ ਲੋੜ ਲੜ ਨਹੀਂ ਪਈ ਬਾਹਰ ਟਿਊਸ਼ਨ ਟਿਊਸ਼ਨ ਦੀ, ਮੈਨੂੰ ਵੀ ਘਰੇ ਪੜ੍ਹਾਇਆ ਮੰਮੀ ਨੇ।
ਉਹੀ ਨਾ, ਤਾਂ ਹੀ ਫਿਰ ਉਹ ਪੜ੍ਹੇ ਲਿਖੇ ਬੰਦੇ ਦਾ ਇਹੀ ਹੁੰਦਾ ਕਿ ਉਹਨਾਂ ਦੀ ਥਿੰਕਿੰਗ ਥੋੜੀ ਚੇਂਜ ਹੁੰਦੀ ਆ, ਪੋਜ਼ਿਟਿਵ ਸੋਚਦੇ ਆ।
ਅੱਜ ਅੱਜ ਜਿਹੜੇ ਨਾਲ ਦੇ ਮੇਰੇ ਦੋਸਤਾਂ ਦੇ ਮੁੰਡੇ ਮਾਸਟਰ ਲੱਗੇ ਨਾ, ਉਹ ਵੀ ਮੇਰੇ ਨਾਲ ਹੀ, ਸਾਡੇ ਨਾਲ ਹੀ ਘਰੇ ਪੜ੍ਹਦੇ ਰਹੇ ਮੇਰੇ ਨਾਲ ਹੀ।
ਅੱਛਾ ਅੱਛਾ।
ਉਹ ਜਿਹੜੇ ਮੁੰਡੇ ਰੂਪ ਨਹੀਂ ਹੈਗੇ ਇਹਦੇ?
ਹਾਂਜੀ ਹਾਂਜੀ।
ਹਾਂ, ਉਹ ਇੱਥੇ ਨਾਲ ਹੀ ਪੜ੍ਹੇ ਟਿਊਸ਼ਨ ਮੇਰੇ ਨਾਲ ਘਰੇ ਹੀ।
ਠੀਕ ਠੀਕ ਆ, ਉਹ ਮੰਮਾ ਤੋਂ ਪੜ੍ਹਦੇ ਰਹੇ ਸੀ?
ਹਾਂ, ਮੰਮਾ ਪੜ੍ਹਦੇ ਰਹੇ ਸੀ।
ਚਲੋ ਤਾਂ ਹੀ ਫਿਰ ਉਹ ਨਾ ਪੜ੍ਹੇ ਲਿਖੇ ਬੰਦੇ ਦਾ ਇਹੋ ਤਾਂ ਸੁੱਖ ਹੁੰਦਾ ਵਾ, ਉਹਨਾਂ ਦੀ ਸੋਚ ਬੜੀ ਵਧੀਆ ਹੁੰਦੀ ਆ।
ਸਹੀ, ਸਹੀ।
ਐਵੇਂ ਕਹਾਂ ਮੰਮਾ ਨੈਗੇਟਿਵ ਬਿਲਕੁਲ ਨਹੀਂ ਸੋਚਦੇ, ਪੋਜ਼ਿਟਿਵ ਹੀ ਸੋਚਦੇ ਆ ਹਮੇਸ਼ਾ।
ਅੱਜ ਵੀ ਸਵੇਰੇ ਕਰਨ ਡੇ ਫੋਨ, ਪੁੱਛਣ ਡੇ, ਹਾਲ ਚਾਲ ਪੁੱਛਣ ਡੇ ਮੰਮੀ ਦਾ ਕਿੱਦਾਂ, ਕਹਿੰਦੇ ਆਉਣਾ, ਮਿਲ ਕੇ ਜਾਣਾ, ਬੜਾ ਚਿਰ ਹੋ ਗਿਆ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਵੀ ਚੱਲ ਮੈਂ ਸਵੇਰੇ ਫ੍ਰੀ ਆ, ਸਵੇਰੇ ਆ ਜਿਓ।
ਅੱਛਾ ਅੱਛਾ।
ਤੇ ਕਹਿੰਦਾ ਮੈਂ ਦੁਪਹਿਰ ਤੋਂ ਬਾਅਦ ਆਉਂਗਾ ਮੈਂ, ਤੇ ਚੱਲ ਜਦੋਂ ਆਉਣਗੇ ਮੈਂ ਤੈਨੂੰ ਫੋਨ ਕਰ ਦਾਂਗਾ, ਤੂੰ ਕੁਛ ਬਣਾ ਬਣੂ ਲਈ ਨਾ ਬਸ ਹੈਂ।
ਕੋਈ ਨਹੀਂ, ਕੋਈ ਨਹੀਂ, ਸੱਦ ਲਿਓ। ਠੀਕ ਠੀਕ, ਕੋਈ ਨਹੀਂ।
ਚਲ ਠੀਕ।
ਚਲੋ ਠੀਕ ਆ।
ਓਕੇ।
ਮੈਂ ਮੰਮਾ ਕੋਲ ਹੋ ਕੇ ਆਉਂਦੀ ਹਾਂ।
ਠੀਕ ਠੀਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹੁਣ ਆਪਣਾ
ਕਵਲ ਦੀ ਘਰ ਦੀ ਵੀ ਜਾਪਦੀ ਨਾ ਕਿ ਨੌਕਰੀ ਤੇ ਲੱਗ ਗਈ ਉਹ, ਤੇ ਕਵਲ ਆਪ ਵੀ ਨੌਕਰੀ ਕਰਦਾ ਆ, ਤੇ ਦੱਸ ਕਿ ਇਹਨੂੰ ਕੀ ਲੋੜ ਸੀ ਆਪਣੇ ਘਰ ਦੇ ਨੂੰ ਨੌਕਰੀ ਤੇ ਲਾਉਣ ਦੀ?
ਐਵੇਂ ਵਕਤ ਪਿਆ ਕਿ ਸਵੇਰੇ ਆਪ ਚੱਲ ਜਾਂਦਾ, ਬੰਦਾ ਪੁੱਛੇ ਵੀ ਪੈਸੇ ਰੁਪਈਆ 100 ਕਹੀਏ ਤੇ ਉਹ ਖਰਚਣ ਲੱਗਿਆ ਕਹਿੰਦਾ ਹੈ ਨਹੀਂ।
ਆਹੋ, ਨਹੀਂ ਚੱਲ ਪੈਲੀ ਪੂਲੀ ਵੀ ਹੈਗੀ ਆ, ਤੇ ਕੀ ਲੋੜ ਆ ਇਹਨੂੰ? ਤੇ ਚੱਲ ਆਪਣਾ ਮਾਤਾ ਘਰ ਕੱਲੀ ਹੁੰਦੀ ਆ ਤੇ ਕੰਮ ਕਾਰ ਕਰਿਆ ਕਰਨ ਘਰ।
ਆਹੋ, ਇਹਨੂੰ ਕਰੋ ਫੋਨ ਜਰਾ ਕੁ।
ਹੁਣ ਇਹਦੇ ਨਾਲ ਦੀ ਨੇ ਡਹਿ ਪੈਣਾ ਨਾ ਕਮਾਈ ਕਰਨਾ, ਤੇ ਆਂਦਾ ਹੋਣਾ ਕਿ ਉਹ ਕੋਈ ਗੱਲ ਨਹੀਂ, ਹੁਣ ਇਹਦੀਆਂ ਪੂਰੀਆਂ ਪੈ ਜਾਣਗੀਆਂ।
ਹੂੰ ਹੂੰ।
ਹੂੰ।
ਉਹ ਬੱਲੇ ਕਵਲ।
ਮਹਾਰਾਜ ਮਹਾਰਾਜ, ਮਾਸਟਰ ਸਾਹਿਬ ਕੀ ਹਾਲ ਜੇ?
ਹੋਰ ਠੀਕ ਠਾਕ
ਹੋਰ ਮਲਾਜ ਸਾਹਿਬ
ਉਹ ਬੱਲੇ ਕਵਲ,
ਆ?
ਠੀਕ ਠਾਕ
ਕਿਵੇਂ ਆ?
ਹੋਰ
ਬਹਿ
ਵਾਹ, ਵਧੀਆ ਵਧੀਆ, ਤੁਸੀਂ ਸੁਣਾਓ?
ਬਹਿ ਜਾ ਧੁੱਪੇ।
ਹੋਰ ਧੁੱਪ ਸੇਕਣ ਡੇ ਜੇ?
ਅੱਜ ਤੈਨੂੰ ਯਾਦ ਕਰਨ ਡਏ ਆ।
ਹਵਾ ਵੇਖ ਧੁੱਪ ਲੱਗੀ। ਹਾਂ,
ਅੱਛਾ ਜੀ, ਚਲੋ ਵਧੀਆ ਵਧੀਆ ਫਿਰ ਤੇ।
ਹਾਂ, ਉਹ ਮੇਰੀ ਗੱਲ ਸੁਣ,
ਮੈਂ ਕਵਲ ਨੂੰ ਫੋਨ ਕਰੋ।
ਅੱਛਾ ਅੱਛਾ।
ਇਹ ਆਖਣ ਡਿਆ ਸੀ ਮੈਨੂੰ।
ਆਂਦੇ ਗਿਆ, ਮੈਂ ਤਿਆਰ ਤੇ ਹੋ ਕੇ ਨਿਕਲਿਆ ਇੱਧਰ ਨੂੰ ਕਿਤੇ।
ਉਹ ਮੈਂ ਚੱਲਿਆ ਮਾੜਾ ਜਿਹਾ।
ਉਹ ਨਾ ਕਵਲ, ਤੂੰ ਨਾਲ ਦੀ ਤੇਰੀ ਕੰਮ ਤੇ ਜਾਂਦੀ ਹੈ?
ਹਾਂ ਹਾਂ, ਜਾਂਦੀ ਵੀਰ ਜੀ। ਮੈਂ ਕਿਹਾ ਘਰੇ ਕੀ ਕਰਨਾ, ਚੱਲ ਬਾਹਰ ਦੇ ਕੋਈ।
ਲੈ ਤੂੰ ਨੌਕਰੀ ਕਰਨ ਡਿਆ ਆ ਬਾਹਰ, ਪੈਲੀ ਪੁਲੀ ਵੀ ਹੈਗੀ ਹੈ ਤੇਰੇ ਕੋਲ, ਤੈਨੂੰ ਕੀ ਲੋੜ ਹੈ ਕੰਮ ਤੇ ਲਾਉਣ ਦੀ?
ਉਹ ਯਾਰ ਉਹ ਇਦਾਂ ਹੀ ਕਹਿੰਦੇ ਵੀ ਚੱਲ ਮੈਂ ਵੀ ਘਰੇ ਬਹਿ ਕੇ ਕਰਨਾ ਵਿਹਲੇ ਨੇ, ਚੱਲ ਚੱਲ ਜਿਆ ਕਰਾਂਗੇ।
ਅੱਛਾ,
ਕੌਣ ਕਹਿੰਦਾ ਸੀ? ਆਪ ਹੀ ਕਹਿੰਦਾ ਹੋਣਾ ਕਿ ਹੋਰ ਕਿਹਨੇ ਕਹਿਣਾ ਦੱਸ।
ਨਹੀਂ ਨਹੀਂ, ਮੈਨੂੰ ਤਾਂ ਪਤਾ ਵੀ ਨਹੀਂ, ਮੇਰੇ ਮਗਰੋਂ ਰਿਜ਼ਿਊਮ ਸਾਮ ਦੇ ਕੇ ਆ ਗਏ ਤੇ ਸਿਲੈਕਟ ਹੋ ਗਏ, ਤਾਂ ਤੇ ਵੱਡੇ ਕਹਿ ਮੈਨੂੰ ਦੱਸਣ ਦੇ।
ਬੜੀ ਚੀਜ਼ ਕਵਲ ਤੂੰ ਬੰਦਾ, ਰੀਜ਼ਿਊਮ ਤੂੰ ਆਪ ਹੀ ਬਣਵਾਇਆ ਨਾ ਜੀ, ਰੀਜ਼ਿਊਮ ਕਿਹੜਾ ਔਖਾ ਬੰਦਾ।
ਇਹ ਆਂਦਾ ਨਾ ਡਬਲ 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 ਕਿ ਤਨਖਾਹ ਆਉਣੀ ਆ।
ਉਹ ਨਹੀਂ ਨਹੀਂ ਵੀਰ ਜੀ, ਉਹ ਨਹੀਂ ਕੋਈ ਗੱਲ, ਤਨਖਾਹ ਦੀ ਕੋਈ ਗੱਲ ਨੀ, ਤੁਹਾਨੂੰ ਤਾਂ ਪਤਾ ਹੀ ਹੈ, ਚਲੋ ਮੈਂ ਵੀ ਡਿਆ ਹੀ ਆ।
ਆ ਇਹ ਆਂਦਾ ਨਾ ਇੱਕ ATM ਹੋਰ ਆ ਜੇ, ਦੋ ਤਿੰਨ ਤੇ ਅੱਗੇ ਪਾਈ ਫਿਰਦਾ।
ਹਾਂ, ਨਹੀਂ ਚਲੋ ਵਧੀਆ, ਵੈਸੇ ਗੱਲ ਤੇ ਵਧੀਆ ਆ, ਚਲੋ ਕੋਈ ਗੱਲ ਨਹੀਂ।
ਪਰ ਚਲੋ ਆਪਣਾ ਵੀ ਠੰਡ ਹੈਗੀ ਕੀ ਨਿਆਣੇ ਦਾ।
ਆ ਕਿ ਚੱਲ ਨਵਾਂ ਨਵਾਂ ਤੇਰਾ ਵਿਆਹ ਸੀ ਤੇ ਤੂੰ ਆਰਾਮ ਦੇ ਨਾਲ ਅਜੇ ਖਲੋ ਜਾਣਾ ਸੀ, ਬਾਅਦ ਚ ਕਰ ਕੁਰ ਲੈਣਾ ਸੀ।
ਆਹੋ ਆਹੋ,
ਚਲੋ ਕੋਈ ਨਹੀਂ, ਜੇ ਜਾਂਦੇ ਆ ਤੇ ਠੀਕ ਹੈ।
ਠੀਕ ਠੀਕ।
ਜਾਣਾ ਆਉਣਾ ਫਿਰ ਵੀ ਮੁਸ਼ਕਲ ਹੁੰਦਾ ਕਿ ਨਹੀਂ?
ਆ ਉਹ ਤੇ ਹੁੰਦਾ ਹੀ ਆ ਫਿਰ।
ਇੱਥੋਂ ਜਾਣਾ, ਬੱਸੇ ਜਾਣਾ, ਬੱਸ ਉਡੀਕਦੇ ਰਹਿਣਾ। ਅੱਛਾ, ਮਾਤਾ ਕਹਿੰਦੀ ਫਿਰ?
ਮੰਮੀ ਕਹਿੰਦੇ ਸੀ ਵੀ ਚੱਲ ਕੋਈ ਨਹੀਂ, ਕੋਈ ਕਰ ਲੈਣਾ, ਕੀ ਕਰਨਾ ਘਰ ਵਿਹਲੇ ਬਹਿ ਕੇ, ਚੱਲ ਕੋਈ ਗੱਲ ਨਹੀਂ, ਲਾ ਦੋਵੇਂ ਜੀ ਤੁਸੀਂ ਕਮਾਈ ਕੋਈ ਕਰ ਲਓ, ਵਧੀਆ ਸੈਟਲ ਹੋ ਜਾਊਗਾ ਤੁਹਾਡਾ ਦੋਵਾਂ ਘਰੇ।
ਆ ਤੇਰੇ ਆਪਣੇ ਪੈਸੇ ਨਾਲ ਬਣਿਆ ਨੀ, ਉਹਦੀ ਨੂੰ ਵਿਚਾਰੇ ਨਾਲ ਬਣਾ ਹੁਣ ਤੂੰ ਹੈਂ। ਆਪਣੇ ਪੈਸੇ ਘੱਟ ਹੀ ਤੇਰੇ ਕੋਲ।
ਉਹ ਨਹੀਂ ਯਾਰ, ਉਹ ਗੱਲ ਕੋਈ ਨਹੀਂ ਸੀ, ਮੰਮੀ ਦੇ ਕਹਿਣ ਤੇ ਮੈਂ ਚੱਲ, ਮੰਮੀ ਕਹਿੰਦੇ ਸੀ ਚੱਲ ਕੋਈ ਗੱਲ ਨਹੀਂ, ਘਰੇ ਕੀ ਕਰਨਾ ਵਾ, ਮੈਂ ਤਾਂ
ਉਹ ਸਗੋਂ ਘਰ
ਇੱਥੋਂ
ਕਰਕੇ ਫਿਰ।
ਰੱਖਣਾ ਸੀ, ਮਾਤਾ ਦੀ ਸੇਵਾ ਸੁਵਾ ਕਰਦੀ।
ਇੱਥੋਂ ਬੱਸੇ ਜਾਣਾ, ਇੱਥੋਂ ਬੱਸ ਪਤਾ ਕਿੱਡੀ ਦੂਰੋਂ, ਉਹ ਡੇਰੇ ਵੱਲੋਂ ਘੰਟਾ ਇੱਕ ਬੱਸ ਆਉਂਦਿਆਂ ਲਾ ਦਿੰਦੀ।
ਉਹ ਨਹੀਂ ਨਹੀਂ, ਇੰਨੀ ਦੂਰ ਨਹੀਂ, ਆਪਣੇ ਲਾਗੇ ਨਹੀਂ ਆ ਪੰਤ ਮੋਹਨ ਲਾਲ ਕਾਲਜ?
ਆਹੋ।
ਇੱਥੋਂ ਦੀ ਗੱਲ ਆ ਯਾਰ, ਇੱਥੇ ਕਿਹੜੇ ਮੋਪੜ ਨਾਲ ਲੈ ਲਿਆ ਕਰਨੀ ਉਹਨਾਂ ਨੇ, ਫੇਰ ਕਿਹੜੀ ਗੱਲ ਆ।
ਚਲੋ।
ਚਲੋ ਤੇ ਮੋਪੜ ਮਾਪੜ।
ਜੇ ਤੈਨੂੰ ਚੰਗਾ ਲੱਗਦਾ ਭਈ, ਉਹ ਆਪਾਂ ਥੋੜਾ ਕੋਈ ਗੱਲ ਕਰ ਸਕਦੇ
ਤੇਰੀ ਮਰਜ਼ੀ ਆ।
ਹਾਂ ਚਲੋ ਕੋਈ ਨਹੀਂ, ਮੈਂ ਚੱਲਦਾ ਵਾਂ।
ਚੱਲ ਬਹਿ ਜਾ।
ਨਹੀਂ ਨਹੀਂ ਯਾਰ, ਉਹ ਫੇਰ ਕਿਤੇ ਕੋਈ ਗੱਲ ਨਹੀਂ, ਉਹਨੇ
ਉਹ ਬਹਿ ਜਾ, ਬਹਿ ਜਾ, ਧੁੱਪ ਧੱਪ ਲੱਗੀ ਘੜੀ,
ਕੰਮ ਕੰਮ ਤੇ
ਮੰਨੋ ਚੰਗਾ।
ਉਹ ਧੁੱਪ ਸੇਕੀਏ।
ਜਾਣਾ।
ਆਹ ਕੰਮ ਤੇ ਜਾਣਾ ਯਾਰ ਮੈਂ। ਚਲੋ ਠੀਕ ਹੈ ਭਾਈ, ਚੰਗਾ ਜੀ,
ਆਹ ਠੀਕ ਠੀਕ ਠੀਕ।
ਓਕੇ।
ਭਾਬੀ ਤੇ ਚਲ ਗਈ ਹੈ ਨਾ ਹੁਣ, ਇਹ ਜੇ ਗਈ ਇੱਥੋਂ ਹਨਾ ਕੰਮ ਤੇ, ਤੇ ਤੂੰ ਵੀ ਚੱਲਿਆ ਹੁਣ?
ਚਲੋ ਠੀਕ ਹੈ। ਹਾਂ ਚਲੋ ਠੀਕ, ਕੋਈ ਨਹੀਂ।
ਛੱਡ ਆਈਏ?
ਨਹੀਂ ਨਹੀਂ, ਕੋਈ ਗੱਲ ਨਹੀਂ, ਮਿਹਰਬਾਨੀ, ਕੋਈ ਗੱਲ ਨਹੀਂ ਵੀਰ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ ਵੀਰ ਜੀ।
ਵੇਲਾ ਛੱਡ ਆਉਣੇ ਬੱਸ ਸਟੈਂਡ ਤੱਕ।
ਔਰ
ਚੰਗਾ ਜੀ।
ਤੂੰ ਮਾਮਾ ਉਹਨੂੰ ਗੱਲਾਂ ਲਾ ਕੇ ਕਰੀ ਜਾਂਦਾ, ਭਾਵੇਂ ਘਰ ਜਾ ਕੇ ਗੱਲਾਂ ਕਰੇ ਉਹ।
ਨਹੀਂ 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 ਨਹੀਂ, ਇਹ ਇਸ ਤਰ੍ਹਾਂ ਦਾ ਨਹੀਂ ਹੈਗਾ।
ਭਾਵੇਂ ਕੰਮ ਤੋਂ ਢਾਲੇ।
ਕੰਮ ਤੋਂ ਨਹੀਂ ਨਹੀਂ, ਚਲੋ ਵੈਸੇ ਕੀ ਉੱਥੇ ਲੋੜ ਵੀ ਕੀ ਕੰਮ ਤੇ ਘਲਾਉਣ ਦੀ।
ਆ ਚਲੋ।
ਹਾਂ ਹਾਂ, ਬਾਕੀ ਫੋਨ ਕਰ ਲਓ, ਕਰਦੇ ਆ ਇੱਕ ਵਾਰੀ ਇਹਨੂੰ।
ਠੀਕ। ਆਹੋ। ਹੂੰ ਹੂੰ।
ਸਮਝਾਉਂਦੇ ਆ।
ਮੈਂ ਆਹ ਕੀ ਕਹਿਣਾ।
ਚਲੋ ਠੀਕ ਹੈ।
ਕੋਈ ਗੱਲ।
ਯਾਰ ਵੇਖ ਕਿੱਡੇ ਮਾਈ ਜਾਵੇ, ਕਿੱਡੇ ਚਲਾਕ ਬੰਦੇ ਆ ਤੇ ਇਹਨਾਂ ਕੋਲ ਜਰਿਆ ਨਹੀਂ ਜਾਂਦਾ, ਜਿੱਦਾਂ ਇਹਨਾਂ ਦੀ ਜਨਾਨੀਆਂ ਬਾਹਰ ਜਾਂਦੀਆਂ ਹੁੰਦੀਆਂ ਨਹੀਂ ਆ, ਨਹੀਂ ਜਰਿਆ ਜਾਂਦਾ ਵੇਖ ਲੋਕਾਂ ਨੂੰ। ਕੋਈ ਨਹੀਂ, ਮੈਂ ਕਰਦਾ ਗੱਲ ਮੰਮੀ ਨਾਲ ਕਿ ਲੋਕ ਨਹੀਂ ਛੱਡਦੇ ਗੱਲਾਂ ਕਰਨ ਨੂੰ ਮੈਨੂੰ। ਮੈਂ ਜਾ ਕੇ ਮੰਮੀ ਨਾਲ ਗੱਲ ਕਰਦਾ ਵੀ ਨਹੀਂ ਭੇਜਣਾ ਰਮਨ ਨੂੰ, ਆਪਾਂ ਨਹੀਂ ਭੇਜਣਾ ਹੈਗਾ। ਬਹੁਤ ਲੋਕ ਸਤਾਉਣੇ ਆ, ਗੱਲਾਂ ਗੁੱਲ ਕਰਨ ਹਟਦੇ ਨਹੀਂ।
ਹਾਂਜੀ।
ਕਿੱਥੇ ਆ?
ਇੱਧਰ ਬੈਠੀ ਜੇ।
ਰਮਨ, ਗੱਲ ਏਦਾਂ ਕਿ ਮੇਰੀ ਗੱਲ ਸੁਣ, ਤੂੰ ਸਵੇਰ ਤੋਂ ਜੋਬ ਤੇ ਨਹੀਂ ਜਾਣਾ, ਠੀਕ ਆ?
ਕਿਉਂ?
ਮੈਂ ਕਿਹਾ ਨਾ ਨਹੀਂ ਜਾਣਾ ਹੈਗਾ।
ਕਵਲ, ਏਦਾਂ ਕਿਉਂ ਕਰਨ ਦੇ ਹੋ?
ਮੈਂ ਜਦੋਂ ਕਹਤਾ ਜੇ ਨਹੀਂ ਜਾਣਾ ਤਾਂ ਨਹੀਂ ਜਾਣਾ ਬਸ।
ਤੁਹਾਨੂੰ ਹੋਇਆ ਕੀ ਹੈ?
ਮੇਰੇ ਕੋਲ ਲੋਕਾਂ ਦੀਆਂ ਗੱਲਾਂ ਨਹੀਂ ਸੁਣੀ ਜਾਂਦੀਆਂ ਵਾਰ ਵਾਰ, ਠੀਕ ਹੈ ਨਾ?
ਲੈ ਦੱਸ ਕਵਲ, ਤੁਹਾਨੂੰ ਕਿਹਨੇ ਕੁਛ ਕਹਿ ਦਿੱਤਾ?
ਮੈਨੂੰ ਜਿੰਨੇ ਵੀ ਕਿਹਾ ਹੋਊਗਾ ਮੈਨੂੰ ਵੀ ਬਸ ਤੂੰ ਨਹੀਂ ਜਾਣਾ ਹੈਗਾ।
ਨਾਲੇ ਤੁਸੀਂ ਕਿੱਦਾਂ ਦੇ ਬਿਹੇਵੀਅਰ ਕਰਨ ਦੇ? ਤੁਸੀਂ ਕਦੀ ਏਦਾਂ ਮੇਰੇ ਨਾਲ ਗੱਲ ਕੀਤੀ ਆ?
ਯਾਰ ਗੱਲ ਕਰਨ ਦੀ ਕੋਈ ਲੋੜ ਹੈ ਨਹੀਂ ਆ, ਮੈਂ ਤੈਨੂੰ ਦੱਸਦਾ, ਮੈਂ ਕਮਾਉਣ ਡਿਆ ਨਾ, ਪੈਲੀ ਬੰਨਾ ਆਪਣੇ ਕੋਲ ਆ, ਕੋਈ ਚੱਕਰ ਨਹੀਂ ਹੈ। ਜੇ ਤੈਨੂੰ ਕੋਈ ਚੀਜ਼ ਦੀ ਲੋੜ ਆ, ਦੱਸ ਮੈਨੂੰ, ਮੈਂ ਬੈਠਾ ਨਾ।
ਕਵਲ, ਇਹ ਲੋੜ ਨਹੀਂ ਹੁੰਦੀ, ਇੱਕ ਬੰਦੇ ਦਾ ਟਾਈਮ ਪਾਸ ਵਧੀਆ ਹੋ ਜਾਂਦਾ, ਐਕਸਪੀਰੀਅੰਸ ਹੁੰਦਾ ਵਾ, ਮਤਲਬ ਵਧੀਆ ਹੋ ਜਾਂਦਾ ਵਾ ਕੰਮ।
ਨਹੀਂ ਆਣਾ ਤਾਂ ਨਹੀਂ ਆਣਾ ਬਸ, ਕੋਈ ਗੱਲ ਨਹੀਂ। ਯਾਰ ਮੇਰੇ ਕੋਲ ਭੈਣ ਚੋ ਲੋਕਾਂ ਦੀ ਗੱਲਾਂ ਨਹੀਂ ਸੁਣੀ ਜਾਂਦੀਆਂ, ਜਿਹੜੀ ਮੇਰੀ ਗੱਲ ਆ।
ਏਦਾਂ ਨਾ ਕਰੋ ਕਵਲ।
ਮੈਂ ਕਿਹਦਾ ਕਿਹਦਾ ਬਾਹਰ ਮੂੰਹ ਫੜਾਂ ਜਾਗਾ ਮੈਂ? ਤੈਨੂੰ ਪਤਾ ਲੋਕ ਨਿੱਕੀ ਨਿੱਕੀ ਗੱਲਾਂ ਨੂੰ ਕਿੱਥੇ ਗੱਲ ਚੁੱਕ ਕੇ ਲੈ ਜਾਂਦੇ ਆ।
ਲੈ ਦੱਸ, ਏਦਾਂ ਲੋਕਾਂ ਦੀਆਂ ਗੱਲਾਂ ਥੋੜੀ ਨਾ ਸੁਣੀਦੀਆਂ ਹੁੰਦੀਆਂ। ਹੁਣ ਤੁਸੀਂ ਕੱਲ ਕਿੰਨੇ ਖੁਸ਼ ਸੀ ਜਦੋਂ ਤੁਸੀਂ ਮੇਰੀ ਜੋਬ ਬਾਰੇ ਸੁਣਿਆ।
ਤੈਨੂੰ ਵੀ ਪਤਾ ਵੀ ਹੈਗਾ ਸਾਡੇ ਪਿੰਡ ਦੇ ਲੋਕ ਇਹੋ ਜਿਹੇ ਆ, ਕਿੱਥੋਂ ਦੀ ਗੱਲ ਕਿੱਥੇ ਲੈ ਜਾਂਦੇ ਆ।
ਵੇਲੋਂ ਹਾਂ ਕਰ ਲੈਣ ਦੋ ਜੋਬ।
ਨਹੀਂ ਕਰਨੀ ਬਸ, ਕਹਿ ਤਾ ਨਹੀਂ ਕਰਨੀ।
ਅੱਜ ਮੈਂ ਗਈ, ਮੇਰਾ ਬੜਾ ਵਧੀਆ ਦਿਨ ਲੰਘਾ।
ਮੈਂ ਤੈਨੂੰ ਪਿਆਰ ਨਾਲ ਕਹਿਣ ਡਿਆ ਨਾ ਵੀ ਨਹੀਂ ਕਰਨੀ, ਬਸ ਨਹੀਂ ਕਰਨੀ।
ਕਵਲ, ਏਦਾਂ ਦਾ ਨਾ ਕਰੋ।
ਨਾ ਕੋਈ ਲੋੜ ਨਹੀਂ ਹੈਗੀ, ਇੱਥੇ ਘਰੇ ਠੀਕ ਆ, ਰੋਟੀ ਪਾਣੀ ਖਾਓ।
ਮੈਂ ਮੰਮਾ ਨਾਲ
ਜੇ ਤੈਨੂੰ ਕਿਸੇ ਚੀਜ਼ ਤੰਗੀ ਆਉਂਦੀ ਤਾਂ ਮੈਨੂੰ ਦੱਸ।
ਤੰਗੀ ਨਹੀਂ ਹੁੰਦੀ ਹੈਗੀ, ਮੈਨੂੰ ਪਤਾ ਤੁਸੀਂ ਸਭ ਕੁਝ ਲੈ ਕੇ ਦੇਣ ਦੇ ਹੋ, ਪਰ
ਬਸ ਫਿਰ ਠੀਕ ਆ, ਨਹੀਂ ਆਣਾ ਹੈਗਾ, ਕੋਈ ਲੋੜ ਨਹੀਂ ਜਾਂਦੀ ਹੈਗੀ। ਗਾਂਹ ਤੋਂ ਮੈਨੂੰ ਲੱਗਾ ਨਾ ਪਤਾ ਤੂੰ ਕਦੋਂ ਸਵੇਰੇ ਗਈ ਆ ਤੇ ਮੇਰੇ ਤੋਂ ਬੁਰਾ ਕੋਈ ਵੀ ਨਹੀਂ।
ਚੱਲ ਠੀਕ ਹੈ, ਮੈਂ ਚੱਲਾਂ ਬਾਹਰ ਮਾੜਾ ਜਿਹਾ ਕੰਮ ਆਪਣੇ।
ਪਤਾ ਨਹੀਂ ਕਿੰਨੇ ਕੀ ਕਹਿ ਦਿੱਤਾ ਈ, ਇਹ ਤੇ ਕਦੀ ਕਿਸੇ ਦੇ ਮਗਰ ਲੱਗਦੇ ਵੀ ਨਹੀਂ ਹੁੰਦੇ, ਨਾ ਇਹਨਾਂ ਨੇ ਕਦੀ ਮੇਰੇ ਨਾਲ ਏਦਾਂ ਗੱਲ ਹੀ ਕੀਤੀ ਆ। ਤੇ ਅੱਜ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਈ। ਹੈਂ, ਕੱਲ ਮੈਂ ਜਦੋਂ ਇਹਨਾਂ ਨੇ ਗੱਲ ਕੀਤੀ, ਜਦੋਂ ਡਿਊਟੀ ਤੋਂ ਆਏ, ਕਿੰਨਾ ਖੁਸ਼ ਸੀ ਤੇ ਕਿੰਨਾ ਵਧੀਆ ਗੱਲਾਂ ਕਰਨ ਡਏ ਸੀ। ਅੱਜ ਪਤਾ ਨਹੀਂ ਕਿਹਦੀਆਂ ਚੁੱਕਣਾਂ ਵਿੱਚ ਆਣ ਕੇ ਤੇ ਇਹਨਾਂ ਨੇ ਕਹਿ ਦਿੱਤਾ ਵੀ ਡਿਊਟੀ ਤੇ ਨਹੀਂ ਜਾਣਾ ਹੈਗਾ। ਮੈਂ ਮੰਮਾ ਨਾਲ ਗੱਲ ਕਰਕੇ ਵੇਹਨੀ ਆ, ਮੰਮਾ ਕੀ ਆਂਦੇ ਆ। ਇਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਣ ਡਿਆ, ਇਹ ਤਾਂ ਬੋਲਣ ਹੀ ਨਹੀਂ ਦੇਣ ਡਏ ਅੱਜ ਮੈਨੂੰ। ਪਤਾ ਨਹੀਂ ਇਹਨਾਂ ਨੂੰ ਕੀ ਕਿਸੇ ਨੇ ਕਹਿ ਦਿੱਤਾ ਵਾ। ਸਮਝ ਹੀ ਨਹੀਂ ਆਉਂਦੀ ਹੈਗੀ। ਮੰਮਾ ਨਾਲ ਕਰਦੀ ਆ ਗੱਲ, ਮੰਮਾ ਨਾਲ ਗੱਲ ਕਰਦੀ। ਮੰਮਾ, ਮੰਮਾ।
ਕੀ ਹੋਇਆ ਬੇਟਾ?
ਤੁਸੀਂ ਇੱਥੇ ਬੈਠੇ ਹੋ, ਵੇਖ ਲੋ ਕਵਲ ਕਿੰਨਾ ਰੌਲਾ ਪਾ ਕੇ ਗਏ ਆ।
ਕਿਉਂ, ਕੀ ਗੱਲ ਹੋ ਗਈ ਆ?
ਪਤਾ ਨਹੀਂ ਕਿਸੇ ਨੇ ਉਹਨਾਂ ਨੂੰ ਕੀ ਕਹਿ ਦਿੱਤਾ ਜੇ ਕਿ ਇਹਨੇ ਤੇਰੀ ਆਪਣੀ ਜਨਾਨੀ ਦੀ ਹੁਣ ਖਾਣੀ ਆ ਕਮਾਈ, ਤੂੰ ਆਪ ਨਹੀਂ ਕਮਾਈ ਕਰਨਾ ਜਾਂ ਏਦਾਂ ਵਾ, ਮਤਲਬ ਕਿ ਵਾਧੂ ਚੁੱਕਣਾ ਦਿੱਤੀ ਆ, ਭੜਕਾਇਆ ਵਾ। ਤੇ ਉਹ ਹੁਣ ਮੈਨੂੰ ਕਹਿੰਦੇ ਤੂੰ ਸੁਬਾਹ ਡਿਊਟੀ ਨਹੀਂ ਜਾਣਾ, ਬੜਾ ਗੁੱਸੇ 'ਚ ਸੀ।
ਅੱਛਾ।
ਹੋਰ।
ਇਹਦੀ ਕਿੱਦਾਂ ਇੰਨੀ ਜੁਰਤ ਆ ਕਿ ਇਹ ਇੰਨੀ ਗੱਲ ਕਹਿਣ ਡਿਆ ਕਿ ਡਿਊਟੀ ਨਹੀਂ ਜਾਣਾ?
ਵੇਖ ਲੋ, ਮੈਂ ਇੰਨਾ ਬੋਲ ਕੇ ਗਏ ਨਾ, ਏਦਾਂ ਕਦੀ ਰਫ ਲੈਂਗੁਏਜ ਵੀ ਨਹੀਂ ਯੂਜ਼ ਕੀਤੀ ਜਿੰਨਾ ਉਹਨਾਂ ਨੇ ਅੱਜ ਕੀਤੀ ਮੇਰੇ ਨਾਲ।
ਨਹੀਂ, ਉਹਨੂੰ ਕਹਿਣਾ ਸੀ ਮੈਂ ਕੀ ਗਲਤ ਕਰਨ ਜਾਣ ਡਈ ਆ? ਮੈਂ ਇੱਕ ਆਪਣੀ ਜੌਬ ਕਰਨ ਜਾਂਦੀ ਤੇ ਮੈਂ ਉੱਥੇ ਕੁਝ ਗਲਤ ਕਰਨ ਜਾਣ ਡਈ ਆ? ਮੈਂ ਆਪਣੀ ਕਮਾਈ ਕਰਨ ਜਾਣ ਡਈ ਆ।
ਮੈਂ ਤਾਂ ਕਿਹਾ, ਮੈਂ ਕਿਹਾ ਮੈਂ ਅੱਜ ਗਈ ਆ ਨਾ, ਮੈਨੂੰ ਬੜਾ ਵਧੀਆ ਫੀਲ ਹੋਇਆ ਵਾ।
ਪਰ ਇਹਦੀ ਤਾਂ ਸੋਚ ਨਹੀਂ ਏਦਾਂ ਦੀ ਹੈਗੀ ਪੁੱਤ, ਇਹ ਮੇਰਾ ਪੁੱਤ ਆ।
ਉਹੀ ਤੇ ਮੈਂ ਸੋਚਣ ਡਈ, ਕੱਲ ਇੰਨਾ ਖੁਸ਼ ਸੀ ਕਵਲ, ਅੱਜ ਇਹਨਾਂ ਨੂੰ ਕੀ ਹੋ ਗਿਆ ਵਾ?
ਉਹ ਤੇ ਕਹਿਣ ਡਈ ਉਹ ਮੇਰਾ ਪੁੱਤ ਆ, ਉਹ ਤੇ ਕਦੀ ਏਦਾਂ ਸੋਚ ਨਹੀਂ ਸਕਦਾ। ਕਿੱਥੇ ਇਹਨੂੰ ਬੁਲਾ ਹਾਂ ਜਰਾ ਕਿਤੇ, ਮੈਂ ਲਾਵਾਂ ਕਲਾਸ ਜਰਾ ਕਿ।
ਬਾਹਰ ਚਲੇ ਗਏ, ਹੁਣ ਆਉਂਦੇ ਆ ਫਿਰ ਗੱਲ ਕਰਿਓ। ਉੱਥੋਂ ਮੈਨੂੰ ਕਹਿ ਗਏ ਮੈਂ ਬਾਹਰ ਚੱਲਿਆ ਵਾਂ।
ਲੈ ਇਹਨੂੰ ਮੈਂ ਫੋਨ ਕਰਦੀ ਆ ਵੀ ਘਰ ਆ।
ਚਲੋ ਕਰ ਲਓ ਇੱਕ ਵਾਰ।
ਇਹ ਕਿੱਦਾਂ ਹੋ ਗਿਆ ਵੀ ਤੂੰ ਮੈਨੂੰ ਉਦੋਂ ਕਿਉਂ ਨਹੀਂ ਆਵਾਜ਼ ਮਾਰੀ ਜਦੋਂ ਇਹ ਬੋਲਣ ਡਿਆ ਸੀਗਾ?
ਕਹਿੰਦੇ ਕੋਈ ਗੱਲ ਨਹੀਂ, ਮੰਮਾ ਨਾਲ ਮੈਂ ਆਪੇ ਗੱਲ ਕਰ ਲੂੰਗਾ।
ਇਹਨੂੰ ਮੈਂ ਦੱਸਦੀ ਨਾ ਪਤਾ ਜਰਾ ਕੁ।
ਏਦਾਂ ਥੋੜੀ ਨਾ ਕਿਸੇ ਦੇ ਮਗਰ ਲੱਗ ਜਾਈਦਾ ਵਾ।
ਇਹ ਕਿੱਦਾਂ ਹੋ ਗਿਆ ਵਾ? ਇਹ ਲਾਈ ਲੱਗ ਗਏ ਤੇ ਹੈ ਹੀ ਨਾ ਵੈਸੇ, ਲਾਈ ਲੱਗ ਲੋਕਾਂ ਦੇ ਝੱਟ ਪਿੱਛੇ ਲੱਗ ਜਾਂਦਾ ਵਾ। ਹੈਲੋ ਕਵਲ, ਘਰ ਆ, ਛੇਤੀ ਆ ਮਿੰਟੋ ਮਿੰਟੀ। ਕੁਛ ਨਹੀਂ ਹੋਇਆ, ਤੂੰ ਬਸ ਘਰ ਆ, ਫਿਰ ਤੈਨੂੰ ਦੱਸਦੀ ਕੀ ਹੋਇਆ ਵਾ। ਹਾਂ, ਜਲਦੀ ਆ ਜਾ। ਓਕੇ। ਆਉਂਦਾ ਮੈਨੂੰ ਪੁੱਛਦੀ ਨੂੰ, ਆ ਲੈਣ ਦੇ ਜਰਾ ਕੁ ਇਹਨੂੰ ਘਰ। ਇਹ ਕਿੰਨੀ ਘਟੀਆ ਸੋਚ ਕਰਨ ਦਾ ਸੋਚਣ ਲੱਗ ਗਿਆ ਵਾ ਵੀ ਡਿਊਟੀ ਤੇ ਨਹੀਂ ਜਾਣਾ ਤੇ ਆਹ ਨਹੀਂ ਕਰਨਾ ਤੇ ਉਹ ਨੀ ਕਰਨਾ।
ਸੁਬਾਹ ਬੜੇ ਵਧੀਆ ਸੀ, ਹੁਣ ਹੀ ਜਦੋਂ ਬਾਹਰੋਂ ਆਏ ਨਾ,
ਜਦੋਂ ਮੈਂ ਨਹੀਂ ਨਾ ਕਰਦੀ, ਤੇਰੇ ਪਾਪਾ ਨਹੀਂ ਨਾ ਕਰਦੇ, ਇਹ ਕੌਣ ਹੁੰਦਾ ਹੈ ਤੈਨੂੰ ਨਾ ਕਰਨ ਵਾਲਾ? ਨਾਲ ਲੋਕੀ ਕਿਉਂ, ਸਾਡੇ ਘਰ ਦਾ ਹਿਸਾਬ ਕਿਤਾਬ ਲੋਕਾਂ ਨੇ ਰੱਖਣਾ ਹੈ ਕਿ ਅਸੀਂ ਆਪ ਰੱਖਣਾ ਹੈ ਆਪਣੇ ਘਰ ਦਾ ਹਿਸਾਬ ਕਿਤਾਬ? ਉਹ ਆ ਗਿਆ ਈ ਉਹ। ਆ ਜਾ ਕਵਲ, ਇੱਧਰ ਆ, ਸਿੱਧਾ ਇੱਥੇ ਆ ਮੇਰੇ ਕੋਲ। ਕਵਲ, ਮੈਂ ਕੀ ਸੁਣਨ ਡਈ ਆ?
ਹਾਂਜੀ।
ਰਮਨ ਕੀ ਕਹਿੰਦੀ ਹੈ? ਤੂੰ ਕਹਿਣ ਡਿਆ ਵੀ ਡਿਊਟੀ ਤੇ ਨਹੀਂ ਜਾਣਾ।
ਤੇ ਨਹੀਂ ਜਾਣ ਦੇਣਾ ਮੈਂ।
ਕਿਉਂ ਨਹੀਂ ਜਾਣ ਦੇਣਾ ਤੂੰ ਡਿਊਟੀ ਤੇ? ਜਦੋਂ ਮੈਂ ਕਿਹਾ ਵਾ ਨਾ, ਜਦੋਂ ਤੇਰੇ ਪਾਪਾ ਨੇ ਕਿਹਾ, ਮੈਂ ਕਿਹਾ ਵਾ ਵੀ ਉਹ ਡਿਊਟੀ ਤੇ ਜਾਵੇ, ਤੂੰ ਕੌਣ ਹੁੰਦਾ ਵਾ ਉਹਨੂੰ ਕਹਿਣ ਵਾਲਾ ਨਹੀਂ ਜਾਣਾ?
ਉਹ ਮੈਂ ਦੱਸੋ, ਮੇਰੀ ਗੱਲ ਸੁਣੋ, ਹੁਣ ਮੈਨੂੰ ਬਾਹਰ ਮੇਰੇ ਯਾਰ ਦੋਸਤ ਕਹਿਣ ਡੇ ਸੀ ਕਿ ਮੈਂ ਆਪਣੇ ਵੀ ਹੁਣ ਭਾਬੀ ਵੀ ਜੋਬ, ਮਤਲਬ ਵੀ ਜੋਬ ਕਰਨ ਲੱਗ ਪਏ ਆ।
ਤੇ ਫਿਰ ਕੀ ਗਲਤ ਕਰਨ ਲੱਗ ਗਈ ਭਾਬੀ ਜੋਬ ਕਰਨ ਲੱਗ ਗਈ ਤੇ?
ਗਿਲਟੀ ਫੀਲ ਹੋਈ ਨਾ ਵੀ।
ਕਿਹੜੀ ਗੱਲੋਂ?
ਵੀ ਤੇ ਉਹਨਾਂ ਨੂੰ ਮੈਂ ਸੋਚਿਆ ਇਹ ਹੈ ਕਿ ਉਹਨਾਂ ਨੇ ਵੀ ਸ਼ਾਇਦ ਹੁਣ ਆਪਣੀ ਨਾਲ ਦੀ ਨੂੰ ਵੀ ਇਹ ਡੈ ਪਿਆ ਕਮਾਉਣ, ਯਾਰ ਕੀ ਗੱਲ ਹੈ, ਵੀ ਆਪ ਨਹੀਂ ਕਮਾਉਣਾ, ਘਰੇ ਬਹਿ ਜਾਣਾ ਇਹਨੇ।
ਬੇਵਕੂਫਾ ਦਿਮਾਗ ਦੇ ਆ, ਲੋਕਾਂ ਦਾ ਤੇ ਕੰਮ ਹੀ ਗੱਲਾਂ ਕਰਨਾ ਵਾ। ਕੋਈ ਅੱਜ ਕੱਲ ਕੌਣ ਕਿਸੇ ਨੂੰ ਵੇਖ ਕੇ ਜਰਨ ਡਿਆ ਵਾ? ਕੋਈ ਰੋਟੀ ਖਾਂਦਾ ਵੇਖ ਕੇ ਕਿਸੇ ਨੂੰ ਜਰਦਾ ਵਾ? ਲੋਕੀ ਬੁਰਕੀ ਖੋਹਣ ਦੀ ਕੋਸ਼ਿਸ਼ ਕਰਦੇ ਆ, ਕੋਈ ਬੁਰਕੀ ਮੂੰਹ 'ਚ ਨਹੀਂ ਪਾਉਂਦਾ।
ਉਹ ਮੰਮੀ ਤੁਹਾਨੂੰ ਨਹੀਂ ਪਤਾ, ਤੁਸੀਂ ਘਰ ਰਹਿਣਾ ਹੁੰਦਾ ਵਾ, ਗੱਲਾਂ ਤਾਂ ਲੋਕਾਂ ਨੇ ਮੈਨੂੰ ਕਰਨੀਆਂ ਵਾ।
ਇਹਨਾਂ ਨੇ ਵੀ ਅੱਜ
ਕਾਹਦੀਆਂ ਗੱਲਾਂ ਕਰਨੀਆਂ ਵਾ?
ਵੀ ਗੱਲਾਂ ਇਹ ਕਰਨੀਆਂ ਹੁਣ ਮਤਲਬ ਵੀ ਆਪ ਚੰਗਾ ਭਲਾ ਕਮਾਉਣ ਡਿਆ ਵਾ, ਵਧੀਆ ਡਿਆ ਵਾ, ਪੈਲੀ ਬੰਨਾ ਵੀ ਹੈਗਾ ਵਾ, ਵੀ ਹੁਣ ਇਹਨੇ ਆਪਣੀ ਜਨਾਨੀ ਵੀ ਮਤਲਬ ਵੀ ਜੋਬ ਤੇ ਲਾਤੀ ਆ।
ਦੱਸ ਉਹ ਕਿਤੇ ਗਲਤ ਕੰਮ ਕਰਨ ਦੀ ਹੈ ਕੋਈ? ਨਹੀਂ, ਇੱਕ ਮਿੰਟ, ਐਡਾ ਲਾਈ ਲੱਗ
ਵੀ ਘਰ ਮਾਂ ਕੱਲੀ ਆ, ਵੀ ਹੁਣ ਉਹ ਮਤਲਬ ਵੀ
ਮਾਂ ਕਿਹੜੀ ਇੱਥੇ 90 ਸਾਲਾਂ ਦੀ ਬੁੱਢੀ ਹੋ ਗਈ ਆ? ਇਹ ਚੰਗੀ ਭਲੀ ਮਾਂ ਨੇ ਤੁਹਾਡੀ।
ਉਹ ਗੱਲ ਉਹ ਤੇ ਨਹੀਂ ਆ, ਪਰ ਫਿਰ ਵੀ ਸੁਣ ਲੋਕਾਂ ਦਾ ਪਤਾ ਲੋਕਾਂ ਦੀ ਕਿਹੜੀ ਗੱਲ ਹੈ ਲੋਕ।
ਤੂੰ ਮੇਰੇ ਇੱਕ ਧਿਆਨ ਨਾਲ ਚੁੱਪ ਕਰ ਜਾ। ਤੂੰ ਹੁਣ ਮੈਂ ਤੇਰੇ ਕੰਨ ਤੇ ਛੱਡ ਦੇਣੀ ਆ। ਤੂੰ ਲੋਕਾਂ ਦੇ ਹਿਸਾਬ ਨਾਲ ਚੱਲਣਾ ਵਾ ਕਿ ਆਪਣੇ ਹਿਸਾਬ ਨਾਲ ਚੱਲਣਾ ਵਾ ਤੂੰ?
ਫੇਰ
ਅਸੀਂ ਲੋਕਾਂ ਦੇ ਹਿਸਾਬ ਨਾਲ ਜ਼ਿੰਦਗੀ ਜੀਣੀ ਆ। ਲੋਕੀ ਸਾਡੇ ਮੂੰਹ 'ਚ ਰੋਟੀ ਪਾਉਣ ਆਉਂਦੇ ਆ। ਭੁੱਖੇ ਨੂੰ ਮਰਦਾ ਵੇਖ ਕੇ ਤੇ ਕੋਈ ਰੋਟੀ ਦੇਣ ਨਹੀਂ ਆਉਂਦਾ ਵੀ ਹਾਂ ਇਹ ਭੁੱਖਾ ਮਰਨ ਡਿਆ ਦੇ ਦਈਏ। ਲੋਕੀ ਮਜ਼ਾਕ ਉਡਾਉਂਦੇ ਆ। ਜੇ ਅੱਜ ਅਸੀਂ ਸਾਰਾ ਕੁਝ ਵਧੀਆ ਸਟੈਂਡ ਕੀਤੇ ਆ ਤੇ ਲੋਕੀ ਗੱਲਾਂ ਕਰਨ ਡਏ ਆ। ਕਿਹੜੀ ਗੱਲੋਂ? ਇਸੇ ਕਰਕੇ ਨਾ ਕੋਈ ਵੇਖ ਕੇ ਤਾਂ ਗੁੱਡੀ ਚੜ੍ਹਦਿਆਂ ਵੇਖ ਕੇ ਨਹੀਂ ਲੋਕੀ ਜਰਦੇ ਹੁੰਦੇ, ਲਾਹੁਣ ਦੀ ਕੋਸ਼ਿਸ਼ ਕਰਦੇ ਆ। ਲੋਕਾਂ ਦਾ ਕੰਮ ਹੀ ਇਹ ਹੁੰਦਾ ਵਾ ਵੀ ਜਿਹਦੀ ਗੁੱਡੀ ਚੜ੍ਹਨ ਡਈ ਆ ਇਹਨੂੰ ਲਾਹੁਣਾ ਕਿੱਦਾਂ ਥੱਲੇ, ਕਿੱਦਾਂ ਅਸੀਂ ਉੱਥੋਂ ਵੱਢਣੀ ਇਹਨਾਂ ਦੀ ਡੋਰ।
ਮੈਂ ਤੁਹਾਡੀ ਗੱਲ ਤੇ ਸਹਿਮਤ ਆ।
ਤੂੰ ਚੁੱਪ ਕਰ ਜਾ, ਤੂੰ ਆ ਜਿਹੜਾ ਕੋਈ ਬਾਹਰ
ਮੇਰੀ ਗੱਲ ਸੁਣੋ, ਮੈਂ ਚੰਗਾ ਭਲਾ ਕਮਾਉਣ ਡਿਆ, ਵਧੀਆ ਮੇਰੀ ਸੈਲਰੀ ਆ, ਕੀ ਆਪਾਂ ਨੂੰ ਦੱਸੋ, ਤਿੰਨ ਆਪਾਂ ਜੀ ਆ।
ਨਹੀਂ, ਅਸੀਂ ਮੇਰੇ ਚੁੱਪ ਕਰ ਜਾ। ਇੱਕ ਨੂੰਹ ਲਿਆਂਦੀ ਆ ਵਿਆਹ ਕੇ ਮੈਂ, ਠੀਕ ਹੈ? ਮੈਂ ਘਰ ਦੀ ਨੌਕਰਾਣੀ ਨਹੀਂ ਲਿਆਂਦੀ ਕਿ ਝਾੜੂ ਪੋਚਾ ਲਾਉਂਦੀ ਰਿਹਾ ਕਰ 24 ਘੰਟੇ। ਉਹਨੇ ਜੌਬ ਤੇ ਜਾਣਾ ਆ, ਜਾਣਾ ਆ ਬਸ, ਠੀਕ ਆ?
ਨੂੰਹ ਲੈਂਦੀ ਆ, ਨੂੰਹ ਲੈਂਦੀ ਆ ਵੀ ਤੁਹਾਡਾ ਖਿਆਲ ਰੱਖੇ, ਘਰ ਦਾ ਰੱਖੇ। ਹੁਣ ਦੱਸੋ, ਹੁਣ ਤੁਸੀਂ ਵੀ ਘਰ ਇਕੱਲੇ ਰਹਿਣਾ ਹੁੰਦਾ ਵਾ।
ਤੇਰੀ ਇੰਨੀ ਘਟੀਆ ਸੋਚ ਕਦੋਂ ਦੀ ਹੋ ਗਈ ਆ?
ਮੇਰੀ ਉਹ ਚੀਜ਼ ਮੇਰੀ ਮੰਮੀ ਮੇਰੀ ਸੋਚ ਉਹ ਮੇਰੀ ਤੁਸੀਂ ਗਲਤ ਸੋਚਣ ਡਏ ਹੋ, ਮੈਂ ਉਹ ਚੀਜ਼ ਨਹੀਂ ਕਹਿਣ ਡਿਆ, ਮੈਂ ਤੇ ਇਹੋ ਚਲੋ ਮੈਂ ਕਹਿਣ ਡਿਆ ਵੀ ਚੱਲ ਤੁਹਾਡਾ ਵੀ ਨਾਲ ਦਿਲ ਲੱਗਾ ਰਹੂਗਾ।
ਜਿਹੜੀ ਤੂੰ ਮਾਂ ਦਾ ਪੁੱਤ ਆ ਨਾ, ਉਹਦੀ ਸੋਚ ਇੰਨੀ ਗੰਦੀ ਨਹੀਂ ਹੈਗੀ ਜਿਹੜੀ ਤੂੰ ਪਿਓ ਦਾ ਪੁੱਤ ਆ। ਨਹੀਂ, ਮੇਰਾ ਦਿਲ ਲੱਗਾ ਹੀ ਆ, ਉਹਨੇ ਜੌਬ ਤੇ ਜਾਣਾ ਆ। ਜਿਹੜਾ ਕੋਈ ਗੱਲ ਕਰਦਾ ਵਾ ਉਹਨੂੰ ਮੇਰੇ ਨਾਲ ਮਿਲਾ, ਠੀਕ ਆ? ਮੈਂ ਆਪੇ ਜਵਾਬ ਦਊਂਗੀ ਸਾਰਿਆਂ ਨੂੰ। ਲੋਕੀ ਨਹੀਂ ਖੁਸ਼ ਹੁੰਦੇ ਹੁੰਦੇ ਕਦੀ ਵੀ ਇਹ ਚੀਜ਼ਾਂ ਵੇਖ ਕੇ। ਲੋਕਾਂ ਦੀ ਇਹ ਚੀਜ਼ ਸਮਝੀ ਨੀ ਹੁੰਦੀ, ਲੋਕਾਂ ਦੀਆਂ ਚਾਲਾਂ ਹੁੰਦੀਆਂ ਆ ਕਿ ਇਦਾਂ ਦੀਆਂ ਘਟੀਆਂ ਹੀ ਗੱਲਾਂ ਕਰਾਂਗੇ ਤੇ ਕੋਈ ਘਰ ਬਹੂਗਾ। ਲੋਕਾਂ ਨੂੰ ਕਿਸੇ ਦੀ ਇਨਕਮ ਹੁੰਦੀ ਥੋੜਾ ਚੰਗੀ ਲੱਗਦੀ ਹੁੰਦੀ ਆ। ਲੋਕਾਂ ਦਾ ਤੇ ਕੰਮ ਹੁੰਦਾ ਵਾ ਵੀ ਇਹ ਭੁੱਖੇ ਕਿਉਂ ਨਹੀਂ ਮਰਦੇ, ਇਹਨਾਂ ਕੋਲ ਸਾਰੀਆਂ ਫੈਸਿਲਿਟੀਆਂ ਕਿਉਂ ਆ, ਇਹਨਾਂ ਕਿਉਂ ਘਰ ਬਾਹਰ ਪਾ ਕੇ ਬੈਠੇ ਆ। ਲੋਕਾਂ ਦਾ ਕੰਮ ਇਹ ਪੁੱਤ, ਅਸੀਂ ਲੋਕਾਂ ਦੇ ਪਿੱਛੇ ਨਹੀਂ ਲੱਗਣਾ। ਜਿੱਦਣ ਅਸੀਂ ਲੋਕਾਂ ਦੇ ਪਿੱਛੇ ਲੱਗ ਗਏ ਨਾ, ਅਸੀਂ ਘਰੋਂ ਬਾਹਰ ਪੈਰ ਨਹੀਂ ਪਾ ਸਕਦੇ। ਲੋਕਾਂ ਦਾ ਤੂੰ ਸੱਤ ਵਾਰੀ ਚੰਗਾ ਵੀ ਹੋਏਗਾ ਨਾ, ਜਿੱਦਣ ਤੂੰ ਘਰੋਂ ਬਾਹਰ ਨਿਕਲੇਗਾ ਤੈਨੂੰ ਲੋਕਾਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨਾ, ਹੋਰ ਕੁਛ ਨਹੀਂ ਹੁੰਦਾ।
ਨਹੀਂ ਨਹੀਂ ਠੀਕ ਨਹੀਂ, ਗੱਲ ਤੇ ਤੁਹਾਡੀ ਮੰਮੀ ਸਹੀ ਹੈ ਵੈਸੇ।
ਕਿਉਂਕਿ ਵੇਖ, ਕੋਈ ਵੀ ਜਿੰਨਾ ਮਰਜ਼ੀ ਚੰਗਾ ਬਣ ਕੇ ਵੇਖ ਲੈ ਨਾ, ਉੱਥੇ ਚਾਰ ਜਣੇ ਖੜੇ ਹੋਣਗੇ, ਉਹਨਾਂ ਇਹੋ ਹੀ ਗੱਲ ਕਹਿਣੀ ਹੈ ਕਿ ਆਹ ਤੇ ਆਹ ਬੰਦਾ ਸਹੀ ਨਹੀਂ ਹੈਗਾ, ਆਹ ਖਰਾਬ ਆ, ਆਹ ਮਾੜਾ ਆ। ਲੋਕਾਂ ਦਾ ਕੰਮ ਕੀ? ਕਿਸੇ ਦੀ ਜਨਾਨੀ ਨਿਕਲੀ ਘਰੋਂ ਬਾਹਰ ਤਾਂ ਗੱਲਾਂ, ਕਿਸੇ ਦਾ ਮੁੰਡਾ ਨਿਕਲਿਆ ਤਾਂ ਗੱਲਾਂ, ਕਿਸੇ ਦਾ ਬੱਚਾ ਨਿਕਲਿਆ ਤਾਂ ਗੱਲਾਂ।
ਨਹੀਂ ਸਹੀ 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 ਗੱਲ ਹੈ, ਸਹੀ ਗੱਲ ਹੈ।
ਲੋਕਾਂ ਦਾ ਕੰਮ ਹੁੰਦਾ ਸਿਰਫ ਗੱਲਾਂ ਕਰਨਾ।
ਗੱਲਾਂ ਕਰਨਾ।
ਆਪਣਾ ਕੰਮ ਹੁੰਦਾ ਸਿਰਫ ਆਪਣੇ ਮੇਨ ਮਕਸਦ ਤੇ ਤੁਰੇ ਜਾਓ, ਗਲਤ ਨਾ ਕਰੋ ਕੁਛ ਵੀ, ਠੀਕ ਹੈ?
ਨਹੀਂ ਠੀਕ ਹੈ, ਠੀਕ ਠੀਕ।
ਉਹ ਤੇ ਮੈਨੂੰ ਮਾਣ ਹੈ ਉਹ ਬੱਚੀ ਤੇ, ਠੀਕ ਹੈ? ਮੈਨੂੰ ਕੋਈ ਲਾਮਾ ਨਹੀਂ ਦਵਾਊਗੀ ਉਹ।
ਨਹੀਂ ਨਹੀਂ ਕੋਈ ਨਹੀਂ, ਚਲੋ
ਬਾਕੀ ਚੁੱਪ ਕਰਕੇ ਉਹਨੂੰ ਜੌਬ ਕਰਨ ਦੇ, ਉਹਨੇ ਜੌਬ ਤੇ ਜਾਣਾ ਆ, ਉਹਨੂੰ ਰੋਕਣਾ ਨਹੀਂ ਹੈ, ਠੀਕ ਹੈ?
ਚਲੋ ਜਿੱਦਾਂ ਤੁਹਾਨੂੰ ਵਧੀਆ ਲੱਗੇ।
ਜਿਹੜਾ ਕੋਈ ਗੱਲ ਕਰਦਾ ਵਾ ਉਹਨੂੰ ਮੇਰੇ ਨਾਲ ਮਿਲਾ।
ਕੋਈ ਨਹੀਂ, ਚਲੋ ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਬਸ ਠੀਕ ਹੈ।
ਠੀਕ ਹੈ, ਕੋਈ ਗੱਲ ਨਹੀਂ।
ਹਾਂ, ਚੁੱਪ ਕਰਕੇ ਜਿਹੜਾ ਵੀ ਗੱਲ ਕਰਦਾ ਨਾ।
ਫਿਰ ਮੈਂ ਜੌਬ ਤੇ ਜਾ ਸਕਦੀ ਆ?
ਉਹ ਫਿਰ ਗੱਲ ਤੇ ਫਿਰ ਚਲੋ ਮੈਂ ਤੁਹਾਡੀ ਗੱਲ ਸਹਿਮਤ ਹਾਂ, ਮੈਂ ਹੁਣ ਦਿਮਾਗ ਹੀ ਮੈਂ ਹੁਣ ਲਾਇਆ ਵੀ ਲੋਕ ਨਹੀਂ ਜਰਦੇ ਵੇਖ ਕੇ।
ਹਾਂ, ਜਾ ਜਾ ਤੂੰ। ਨਹੀਂ ਜਰਦੇ, ਵੈਰੀ ਗੁੱਡ, ਸ਼ਾਬਾਸ਼।
ਹਾਂ, ਗੱਲਾਂ ਵੀ ਉਹਨਾਂ ਨੇ ਕਰਨੀਆਂ ਜਿਹੜੇ ਵਿਹਲੇ ਵਿਹਲੇ ਨੇ ਗੱਲਾਂ ਕਰਨੀਆਂ ਹੀ ਕਰਨੀਆਂ।
ਵਿਹਲੇ ਵੇਖ, ਇੱਕ ਅੱਜ ਕੱਲ ਬਾਹਰ ਜਾ, ਕਿਹੜਾ ਬੰਦਾ ਉੱਥੇ ਵਿਹਲਾ ਬੈਠਾ? ਉੱਥੇ ਕੋਈ ਬੰਦਾ ਜਾ ਕੇ ਜਨਾਨੀ ਨੂੰ ਕਹਿੰਦਾ ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ?
ਨਹੀਂ ਸਹੀ ਸਹੀ ਗੱਲ ਹੈ।
ਸਾਰੇ ਕੰਮ ਕਰਦੀਆਂ ਨਾ ਜਨਾਨੀਆਂ।
ਹਾਂ,
ਤੇ ਇੱਥੇ ਜਨਾਨੀ ਉੱਥੋਂ ਬਾਹਰ ਨਹੀਂ ਨਿਕਲੀ ਤੇ ਲੋਕਾਂ ਦਾ ਕੰਮ ਗੱਲਾਂ ਕਰਨਾ। ਤਾਂ ਕਰਕੇ ਜਿੱਦਣ ਅਸੀਂ ਲੋਕਾਂ ਦੀਆਂ ਗੱਲਾਂ ਸੁਣ ਲਈਆਂ, ਉਦਣ ਅਸੀਂ ਜ਼ੀਰੋ ਹੋ ਜਾਣਾ ਪੁੱਤ।
ਗੱਲਾਂ ਕਰਨੀਆਂ।
ਤਾਂ ਕਰਕੇ ਅਸੀਂ ਲੋਕਾਂ ਦੀ ਗੱਲ ਨਹੀਂ ਸੁਣਨੀ, ਸਿਰਫ ਆਪਣਾ ਕੰਮ ਕਰਦੇ ਜਾਓ, ਬਾਕੀ ਕੁੱਤੇ ਭੌਂਕਦੇ ਉਹਨਾਂ ਨੂੰ ਭੌਂਕਣ ਦਿਓ।
ਠੀਕ ਹੈ ਮੰਮੀ, ਚਲੋ ਵਧੀਆ ਠੀਕ ਹੈ।
ਬਸ ਠੀਕ ਹੈ। ਜਾ ਪੁੱਤ, ਤੂੰ ਜਾਇਆ ਕਰ ਸਵੇਰ ਤੋਂ, ਠੀਕ ਹੈ?
Thank you ਮੰਮਾ।
ਚਲੋ ਕੋਈ ਨਹੀਂ।
ਚਲੋ ਉੱਠ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ, ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅਸੀਂ ਫੇਰ ਅੱਜ ਨਿੱਕਾ ਜਿਹਾ ਇੱਕ ਉਪਰਾਲਾ ਕੀਤਾ ਹੈ ਜੀ, ਉਹ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗ ਹੀ ਜਾਣਾ ਹੈ ਕੀ ਹੈ ਸਾਡਾ ਉਪਰਾਲਾ। ਵੇਖੋ ਜੀ, ਅੱਜ ਕੱਲ ਇਦਾਂ ਆ ਵੀ ਕੋਈ ਵੀ ਕੰਮ ਕੋਈ ਕੋਈ ਕਰਦਾ ਹੈ ਨਾ, ਲੋਕਾਂ ਦਾ ਕੰਮ ਹੁੰਦਾ ਸਿਰਫ ਗੱਲਾਂ ਕਰਨਾ। ਕੋਈ ਕੁਛ ਵੀ ਘਰੋਂ ਬਾਹਰ ਨਿਕਲਦਾ, ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨਾ। ਤਾਂ ਕਰਕੇ ਇਹ ਆ ਕਿ ਜੇ ਅਸੀਂ ਲੋਕਾਂ ਦੀ ਗੱਲਾਂ ਦੇ ਪਿੱਛੇ ਲੱਗ ਕੇ ਘਰ ਬਹਿ ਗਏ ਜਾਂ ਕੁਛ ਨਾ ਕਰ, ਪੜ੍ਹ ਲਿਖ ਕੇ ਅਸੀਂ ਘਰ ਬਹਿ ਗਏ, ਜਾਂ ਕੁਛ ਵੀ ਤੁਹਾਡੇ ਅੰਦਰ ਟੈਲੈਂਟ ਹੈ ਨਾ, ਉਹਨੂੰ ਤੁਹਾਡੇ ਅੰਦਰ ਕੁਛ ਵੀ ਟੈਲੈਂਟ ਹੈਗਾ ਉਹਨੂੰ ਬਾਹਰ ਨਿਖਾਰੋ, ਉਹ ਤੁਹਾਡਾ ਅਧਿਕਾਰ ਆ। ਤੁਹਾਡੀ ਜ਼ਿੰਦਗੀ ਜਿਹੜੀ ਆ, ਜਦੋਂ ਅਸੀਂ ਜੀਣਾ ਵਾ ਜਾਂ ਮਰਨਾ ਆ, ਸਾਨੂੰ ਲੋਕਾਂ ਨੇ ਨਾਲ ਨਹੀਂ ਲੈ ਜਾਣਾ ਸਾਡੇ।
ਥੋੜਾ ਚਿਰ ਹੀ ਫਿਰ ਲੋਕੀ ਬੋਲਦੇ ਹੁੰਦੇ, ਬਾਅਦ ਚੋਂ ਆਪੇ ਚੁੱਪ ਹੋ ਜਾਂਦੇ ਹੁੰਦੇ ਆ।
ਹਾਂ, ਸਾਡੀ ਜ਼ਿੰਦਗੀ ਆਪਣੇ ਹਿਸਾਬ ਨਾਲ ਚਲਾਓ, ਕਿਉਂਕਿ ਵੇਖੋ ਅਸੀਂ ਇਕੱਲਾ ਬੰਦਾ ਦੁਨੀਆ ਤੇ ਆਇਆ ਤਾਂ ਉਹਨੇ ਇਕੱਲੇ ਹੀ ਜਾਣਾ ਆ। ਜਦੋਂ ਅਸੀਂ ਜਾਣਾ ਵਾ, ਸਾਡੇ ਨਾਲ ਲੋਕਾਂ ਨੇ ਨਹੀਂ ਜਾਣਾ। ਇਸ ਕਰਕੇ ਲੋਕਾਂ ਦੀਆਂ ਗੱਲਾਂ ਤੇ ਨਾ ਧਿਆਨ ਦਿੰਦੇ ਹੋਏ ਹਾਂ, ਆਪਣੇ ਪਰਿਵਾਰਾਂ ਦਾ ਸਾਥ ਲਓ।
ਆਪਣੀ ਫੈਮਿਲੀ ਦੀ ਸਪੋਰਟ ਲਓ ਬਸ, ਉਸ ਤੋਂ ਵੱਧ ਹੋਰ ਕੁਝ ਨਹੀਂ।
ਜੇ ਤੁਹਾਡਾ ਪਰਿਵਾਰ ਤੁਹਾਡਾ ਸਾਥ ਦਿੰਦਾ ਹੈ ਤੇ ਤੁਸੀਂ ਬਸ ਪਰਮਾਤਮਾ ਦਾ ਨਾਮ ਲੈ ਕੇ ਤੇ ਤੁਸੀਂ ਆਪਣੀ ਬੁਲੰਦੀਆਂ ਨੂੰ ਛੂਹੋ।
ਜੇ ਲੋਕੀ ਗੱਲਾਂ ਕਰਦੇ, ਇੱਧਰੋਂ ਸੁਣੋ ਤੇ ਇੱਧਰੋਂ ਕੱਢ ਦੋ।
ਲੋਕਾਂ ਦਾ ਕੰਮ ਸਿਰਫ ਹੁੰਦਾ ਆ, ਸਮਝੋ ਵੀ ਜਿੱਦਾਂ ਬੰਦਾ ਜਾਂਦਾ, ਹਾਥੀ ਜਾਂਦਾ ਤੇ ਕੁੱਤੇ ਭੌਂਕਦੇ ਆ ਨਾ, ਉਹ ਭੌਂਕਣ ਦੋ ਬਸ।
ਪਾਉਂਦੇ ਆ। ਸਹੀ।
ਬਾਕੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਕਿਸੇ ਦੀ ਚੁੱਕਣਾ ਦੇ ਪਿੱਛੇ ਲੱਗ ਕੇ ਆਪਣਾ ਘਰ ਨਾ ਬਰਬਾਦ ਕਰੋ।
ਕਮੈਂਟ ਜ਼ਰੂਰ ਕਰਕੇ ਦੱਸਿਓ।
ਤੇ ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਤੇ।